ਕਿ ਕਿਸੇ ਦਾ ਦਿਲ ਘਟਦਾ ਪਿਆ, ਕਿਸੇ ਦੀ ਜਾਨ ਵਿੱਚ ਆਈ ਹੋਈ ਏ ਜਾਨ। ਦੋਸਤੋ, ਦਿਲ ਘਟਦਾ ਪਿਆ ਇਸ ਕਰਕੇ ਕਿ ਹਾਏ ਪਤਾ ਨਹੀਂ ਕੀ ਬਣ ਜਾਣਾ। ਕਿਸੇ ਦਾ ਦਿਲ ਘਟਦਾ ਪਿਆ, ਕਿਸੇ ਦੀ ਜਾਨ ਵਿੱਚ ਆਈ ਹੋਈ ਏ ਜਾਨ। ਦੋਸਤੋ, ਕਿਸੇ ਦਾ ਚਿਹਰਾ ਉਤਰਿਆ ਪਿਆ, ਕਿਸੇ ਦੇ ਚਿਹਰੇ ਤੇ ਨੱਚਦੀ ਪਈ ਏ ਮੁਸਕਾਨ। ਦੋਸਤੋ, ਕੋਈ ਕਹਿੰਦਾ ਮੇਰਾ ਫਾਇਦਾ ਹੋ ਜਾਣਾ ਤੇ ਕੋਈ ਕਹਿੰਦਾ ਮੇਰੇ ਤੋਂ ਜਰਿਆ ਹੀ ਨਹੀਂ ਜਾਣਾ ਨੁਕਸਾਨ। ਦੋਸਤੋ, ਤਮੰਨਾ ਤਾਂ ਬੜਿਆਂ ਦੀ ਹੁੰਦੀ ਹੈ ਕਿ ਸਾਡੇ ਸਿਰ ਤੇ ਵੀ ਪ੍ਰਧਾਨਗੀ ਦਾ ਤਾਜ ਸਜੇ, ਲੇਕਿਨ ਅੱਜ ਦੇਖਦੇ ਹਾਂ ਕਿਸਮਤ ਕਿਸ ਤੇ ਹੁੰਦੀ ਏ ਮਿਹਰਬਾਨ। ਦੋਸਤੋ, ਕਿਸਮਤ ਕਿਸ ਤੇ ਹੁੰਦੀ ਏ ਮਿਹਰਬਾਨ। ਦੋਸਤੋ, ਸਤਿ ਸ਼੍ਰੀ ਅਕਾਲ। pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ nagar council ਦਫ਼ਤਰ ਦੇ ਬਾਹਰ ਮੌਜੂਦ ਹਾਂ ਔਰ ਅੱਜ ਪ੍ਰਧਾਨਗੀ ਦੀ ਚੋਣ ਹੋਣੀ ਹੈ। ਤਾਂ ਸਿਆਸੀ ਪਾਰਾ ਜਿਹੜਾ ਉਬਲਦਾ ਪਿਆ ਤੇ ਨਾਲ ਦੀ ਨਾਲ ਜਿਹੜੇ ਰਾਜਨੀਤਿਕ ਲੀਡਰ ਉਹਨਾਂ ਦੀ ਧੜਕਣਾਂ ਤੇਜ਼ ਹੋਈਆਂ ਔਰ ਸਿਆਸਤ ਜਿਹੜੀ ਹੈ ਉਹਦਾ ਤਾਪਮਾਨ ਬਹੁਤ ਗਰਮ ਹੈ, ਲੇਕਿਨ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧ ਪੁਖਤਾ ਨੇ। SHO Avtar Singh ਆਪਣੀ ਟੀਮ ਦੇ ਨਾਲ ਇੱਥੇ ਮੌਜੂਦ ਨੇ। ਪਰ ਜੇ ਅਸੀਂ ਲੀਡਰਾਂ ਦੀ ਗੱਲ ਕਰੀਏ, ਕਿਉਂਕਿ ਸੁਣਨ ਚ ਆਇਆ ਕਿ ਪੱਟ ਥੱਲ ਵੀ ਹੋਣੀ ਹੈ, ਕਿਉਂਕਿ ਦੋ ਗੁੱਟਾਂ ਦੀ ਆਪਸ ਵਿੱਚ ਤੁਹਾਨੂੰ ਪਤਾ ਹੈ ਕਿ ਖਹਿਬਾਜੀ ਵੀ ਉਸ ਦੇ ਚੱਲਦੇ ਆ, ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ, ਪਰ ਕੁਝ ਅੰਦਾਜ਼ੇ ਲੱਗ ਰਹੇ ਆ, ਜਿਹੜੇ ਅੰਦਾਜ਼ੇ ਸਾਡੇ ਤੱਕ ਪਹੁੰਚੇ ਤੁਹਾਡੇ ਤੱਕ ਬਿਆਨ ਵੀ ਕਰਨੇ ਆ। ਲੇਕਿਨ ਉਸ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜਾ ਨਵਾਂ ਸ਼ਹਿਰ ਉਹ ਕੰਨੀ ਦੇ ਕਿਆਰੇ ਵਾਂਗ ਸੁੱਕਿਆ ਪਿਆ ਔਰ ਕਹਿੰਦੇ ਨਾ ਜਿਹੜੇ ਬੂਟੇ ਨੂੰ ਪਾਣੀ ਨਾ ਦਿਓ ਬੂਟਾ ਸੁੱਕ ਜਾਂਦਾ, ਇਸੇ ਤਰੀਕੇ ਨਵਾਂ ਸ਼ਹਿਰ ਸੁੱਕਿਆ ਪਿਆ। ਔਰ ਵੱਡੀ ਗੱਲ ਇਹ ਹੈ ਕਿ ਸ਼ਹਿਰ ਦੀ ਤਰੱਕੀ ਹੋਣੀ ਚਾਹੀਦੀ ਹੈ। ਹਾਲਾਂਕਿ 2021 ਦੀਆਂ ਚੋਣਾਂ 'ਚ ਵੀ ਅਸੀਂ ਦੇਖਿਆ ਸੀਗਾ, ਜਦੋਂ ਪ੍ਰਧਾਨ ਬਣਾਇਆ ਗਿਆ ਸੀ ਬੜੇ ਢੋਲ ਵੱਜੇ ਸੀ, ਗਲ ਵਿੱਚ ਹਾਰ ਪਾਏ ਗਏ ਸੀਗੇ, ਬੜੇ ਵਾਅਦੇ, ਬੜੇ ਦਾਅਵੇ, ਵੱਡੀਆਂ ਵੱਡੀਆਂ ਗੱਲਾਂ, ਲੇਕਿਨ ਵੱਡੀਆਂ ਵੱਡੀਆਂ ਗੱਲਾਂ ਹੌਲੀ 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 ਛੋਟੀਆਂ ਹੋਣ ਲੱਗ ਪਈਆਂ। ਲੋਕਾਂ ਦੇ ਕੰਮ ਉੱਥੇ ਦੇ ਉੱਥੇ ਹੀ ਖੜੇ ਆ। ਤਸਵੀਰ ਦਿਖਾ ਦਿਓ ਇੱਕ ਵਾਰੀ ਵਿਜੇ, SDM ਸਾਹਿਬ ਦੀ ਗੱਡੀ ਲੱਗ ਚੁੱਕੀ ਹੈ ਔਰ ਅੰਦਰ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਥੋੜੀ ਦੇਰ ਪਹਿਲਾਂ ਲਲਿਤ ਮੋਹਨ ਪਾਠਕ ਬਾਹਰ ਆਏ ਸੀਗੇ, ਮੈਂ ਪੁੱਛਿਆ, ਮੈਂ ਕਿਹਾ ਥੋੜਾ ਜਿਹਾ ਅੰਦਾਜ਼ਾ ਦੱਸ ਦਿਓ ਹੋਣ ਕੀ ਵਾਲਾ ਹੈ। ਕਹਿੰਦੇ ਅੰਦਰ ਤਾਂ ਕਿਸੇ ਦੀ ਪਰਚੀ ਨਿਕਲਣੀ ਹੈ, ਪਤਾ ਨਹੀਂ ਕਿਹਦੀ ਪਰਚੀ ਨਿਕਲ ਜਾਣੀ, ਲੇਕਿਨ ਅਸੀਂ ਉਮੀਦ ਕਰਦੇ ਹਾਂ ਜੋ ਹੋਵੇ ਬੜੀ ਪਾਰਦਰਸ਼ਤਾ ਨਾਲ ਹੋਵੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀਆਂ ਵੋਟਾਂ ਆ ਉਹ ਸਹੀ ਤਰੀਕੇ ਪਾਈਆਂ ਜਾਣ, ਕਿਸੇ ਦੇ ਦਬਾਅ 'ਚ ਆ ਕੇ ਨਹੀਂ, ਕਿਸੇ ਦੇ ਪ੍ਰਭਾਵ 'ਚ ਆ ਕੇ ਨਹੀਂ, ਸਿਰਫ ਸ਼ਹਿਰ ਦੇ ਫਾਇਦੇ ਲਈ, ਸ਼ਹਿਰ ਦੇ ਲਾਭ ਲਈ ਜਿਹੜੇ ਅੰਦਰ ਨੁਮਾਇੰਦੇ ਨੇ ਉਹ ਵੋਟਾਂ ਪਾਣ, ਤਾਂ ਜੋ ਸ਼ਹਿਰ ਦਾ ਰੁਕਿਆ ਕੰਮ, ਜਿਹੜੀਆਂ ਰਗਾਂ ਜਾਮ ਹੋਈਆਂ, ਕਿਉਂਕਿ ਕਈ ਵੇਲੇ ਫਲੂ ਹੋ ਜਾਂਦਾ ਨਾ ਤਾਂ ਰਗਾਂ ਜਾਮ ਹੋ ਜਾਂਦੀਆਂ ਸਰੀਰ ਦੀਆਂ, ਇਸੇ ਤਰੀਕੇ ਸ਼ਹਿਰ ਦੀਆਂ ਸਾਰੀਆਂ ਰਗਾਂ ਜਾਮ ਆ। ਦਿਖਾਈ ਜਰਾ, ਬਿਲਕੁਲ nagar council ਦੇ ਬਾਹਰ ਵੀ ਰਗਾਂ ਜਾਮ ਤੁਹਾਨੂੰ ਨਜ਼ਰ ਆ ਜਾਣੀਆਂ। ਤਾਂ ਪ੍ਰਧਾਨ ਉਹ ਬਣੇ, ਨੁਮਾਇੰਦੇ ਉਹਨੂੰ ਵੋਟ ਪਾਣ ਜਿੱਤੇ ਵਿਸ਼ਵਾਸ ਹੋਵੇ ਕਿ ਹਾਂ ਯਾਰ ਇਹ ਸ਼ਹਿਰ ਲਈ ਕੁਝ ਕਰ ਸਕਦਾ, ਇਹਦੇ ਦਿਲ 'ਚ ਜਜ਼ਬਾ ਹੈ। ਲੇਕਿਨ ਫਿਰ ਤੋਂ ਤਸਵੀਰਾਂ, ਪੁਖਤਾ ਪ੍ਰਬੰਧ ਨੇ, ਉਧਰ ਦਿਖਾ ਦਿਓ।
ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ 'ਚ ਮੌਜੂਦ ਹੈ ਔਰ ਬੈਰੀਕੇਟਿੰਗ ਆਲੇ ਦੁਆਲੇ ਕੀਤੀ ਗਈ ਹੈ, ਤਾਂ ਸ਼ਰਾਰਤੀ ਲੋਕ ਜਿਹੜੇ ਆ ਉਹ ਅੰਦਰ ਨਹੀਂ ਆ ਸਕਦੇ, ਕੋਈ ਵੀ ਵਿਘਨ ਨਹੀਂ ਪਾ ਸਕਦਾ। ਸ਼ਰਾਰਤੀ ਲੋਕਾਂ ਨੂੰ ਜਿਹੜੀ ਬੈਰੀਕੇਟਿੰਗ ਤੋਂ ਪਰੇ ਰੱਖਿਆ ਗਿਆ ਤਾਂ ਜੋ ਉਹ ਅੰਦਰ ਆ ਕੇ ਕੋਈ ਵੀ ਮਾਹੌਲ ਖਰਾਬ ਨਾ ਕਰ ਸਕੇ। ਸੀਨੀਅਰ ਜਰਨਲਿਸਟ ਸਾਡੇ ਗੁਰੂ ਜੀ ਅਮਿਤ ਭਾਜੀ ਨਾਲ ਨੇ। ਭਾਜੀ, ਪੈਰੀਂ ਪੈਂਦੇ ਜੀ। ਭਾਜੀ, ਕੀ ਮਾਹੌਲ ਲੱਗਦਾ? ਕਿਉਂਕਿ 21 ਦੀ ਗੱਲ ਕਰੀਏ, ਉਦੋਂ ਤਾਂ ਲਗਭਗ ਕਹਿੰਦੇ ਸ਼ੋਰ ਹੀ ਸੀਗਾ, ਕਿਉਂਕਿ ਕਾਂਗਰਸ ਕੋਲ ਜਿਹੜੀਆਂ ਵੋਟਾਂ ਬਹੁਤ ਜ਼ਿਆਦਾ ਸੀਗੀਆਂ, ਐਮਸੀ ਜ਼ਿਆਦਾ ਸੀਗੇ। ਹੁਣ ਕਾਂਗਰਸ ਲਈ ਇਹ ਜਿਹੜਾ ਮਾਹੌਲ ਆ ਉਹ ਇਸ ਸਮੇਂ ਇੱਜ਼ਤ ਬਚਾਉਣ ਵਾਲਾ ਵੀ ਹੈ, ਕੁਰਸੀ ਬਚਾਉਣ ਵਾਲਾ ਵੀ ਹੈ, ਲੇਕਿਨ ਹਾਲਾਤ ਅੰਦਰ ਕੁਝ ਹੋਰ ਕਹਿੰਦੇ ਆ।
ਨਹੀਂ, ਹਾਲਾਤ ਦੇਖੋ, ਕੱਲ ਤੱਕ ਤਾਂ ਇਹ ਕਹਿ ਸਕਦੇ ਸੀਗੇ ਪਤਾ ਨਹੀਂ, ਪਰ ਅੱਜ ਤਾਂ ਜੋ ਸਵੇਰੇ ਐਮਸੀ ਜਿਸ ਢੰਗ ਨਾਲ ਆਏ ਆ, 10 ਐਮਸੀ ਇਕੱਠੇ ਆਏ ਨੇ ਲਲਿਤ ਮੋਹਨ ਪਾਠਕ ਔਰ ਡਾਕਟਰ ਨਛੱਤਰਪਾਲ ਦੇ ਨਾਲ ਤੇ ਸਾਰੇ, ਮਤਲਬ ਇਹ ਅਕਾਲੀ ਦਲ, ਬੀਐਸਪੀ ਔਰ ਆਮ ਆਦਮੀ ਪਾਰਟੀ ਦੇ ਸਾਰੇ ਐਮਸੀ 10, ਯਾਨੀ 9 ਐਮਸੀ ਔਰ ਇੱਕ ਆਪਣੇ ਐਮਐਲਏ ਨਛੱਤਰਪਾਲ, ਯਾਨੀ 10 ਜਣੇ ਇਕੱਠੇ ਆਏ ਨੇ ਔਰ ਇਧਰੋਂ 7 ਜਣੇ ਇਕੱਠੇ ਆਏ ਨੇ ਜਿਹੜੇ 7 ਕਾਂਗਰਸ ਦੇ ਐਮਸੀ ਨੇ।
ਨਾਰਥ, ਪਰਮ ਖਾਲਸਾ ਜੀ, ਜੀ ਜੀ। ਪਰ ਭਾਜੀ, ਇੱਕ ਸਵਾਲ ਹੈ, ਜਿਵੇਂ ਅਸੀਂ ਮਿਸਟਰ ਪ੍ਰਵੀਨ ਨਾਲ ਇੰਟਰਵਿਊ ਕੀਤੀ ਸੀ, ਮੈਂ ਮਿਸਟਰ ਪ੍ਰਵੀਨ ਨਾਲ ਇੰਟਰਵਿਊ ਕੀਤੀ ਸੀ, ਉਹ ਕਹਿੰਦੇ ਕਿ ਲਲਿਤ ਮੋਹਨ ਪਾਠਕ ਆਪਣਾ ਪ੍ਰਧਾਨ ਬਣਾ ਲੈਣ, ਵਾਈਸ ਪ੍ਰਧਾਨ ਬਣਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਇਹਦੇ ਨਾਲ ਤਾਂ ਕਾਂਗਰਸ ਨੇ ਗਿਵ ਅਪ ਕੀਤਾ ਹੋਇਆ।
ਨਹੀਂ, ਗਿਵ ਅਪ ਤਾਂ ਕਹਿ ਸਕਦੇ, ਇਹ ਉਹਨਾਂ ਦੀ ਸਟ੍ਰੈਟਜੀ ਵੀ ਹੋ ਸਕਦੀ ਹੈ ਕਿ ਜਿੱਦਾਂ ਹੁਣ ਥੋੜੀ ਦੇਰ ਪਹਿਲਾਂ ਗੱਲ ਹੋਈ ਸੀ ਮੇਰੀ ਕਾਂਗਰਸ ਲੀਡਰਸ ਨਾਲ, ਤੇ ਉਹ ਵੀ ਇਹ ਕਹਿ ਰਹੇ ਸੀਗੇ ਵੀ ਹੁਣ ਮਹੀਨੇ ਦਾ 6 ਜਾਂ 7 ਆ ਤੇ ਸਰਕਾਰ ਉਹਨਾਂ ਦੀ ਆ, ਪ੍ਰਧਾਨ ਤਾਂ ਪਹਿਲਾਂ ਵੀ ਸਾਡਾ ਸੀਗਾ, ਤੇ ਇਸ ਕਰਕੇ ਹੋ ਸਕਦਾ ਉਹਨਾਂ ਦੀ ਇੱਕ ਸਟ੍ਰੈਟਜੀ ਵੀ ਹੋ ਸਕਦੀ ਇਹ, ਤੇ ਆਪਣੇ ਆਪਣੇ ਤਰੀਕਾ ਹੈ ਕਹਿਣ ਦਾ, ਤੁਸੀਂ ਜਿੱਦਾਂ ਕਹਿ ਸਕਦੇ ਵੀ ਗਿਵ ਅਪ ਵੀ ਕਰ ਲਿਆ ਜਾਂ ਇਹ ਸਟ੍ਰੈਟਜੀ ਵੀ ਹੋ ਸਕਦੀ ਹੈ ਵੀ ਹੁਣ।
ਜੀ, ਅੰਦਰ ਕੋਈ ਦਾਅ ਪੇਚ ਚੱਲ ਸਕਦਾ ਕਿ ਬਾਹਰੋਂ 10 ਜਣੇ ਇਕੱਠੇ ਹੋ ਸਕਦਾ ਕੋਈ ਪਹਿਲੇ ਤੋੜਿਆ ਹੋਵੇ?
ਹਾਂ, ਨਹੀਂ, ਇਹ ਤਾਂ ਮੈਨੂੰ ਲੱਗਦਾ ਨਹੀਂ ਹੈ, ਕਿਉਂਕਿ ਜਿਹੜੀ ਮੈਨੂੰ ਜੋ ਮੇਰੀ ਇਨਫੋਰਮੇਸ਼ਨ ਆ ਉਹ ਹੈ ਕਿ ਇਹ ਜਿਹੜੀ ਗੱਲਬਾਤ ਆ ਉਹ ਸੀਨੀਅਰ ਲੀਡਰਸ਼ਿਪ ਤੱਕ ਵੀ ਹੋਏਗੀ ਹੈ।
ਅੱਛਾ, ਆਲਰੇਡੀ ਪਹੁੰਚ ਚੁੱਕੇ
ਮਤਲਬ ਹਾਂ, ਐਮਸੀਆਂ ਦੇ ਲੈਵਲ ਤੱਕ ਨਹੀਂ, ਇਹ ਦੋਨਾਂ ਪਾਰਟੀਆਂ ਦੇ, ਤਿੰਨਾਂ ਪਾਰਟੀਆਂ ਦੇ ਥੋੜੇ ਸੀਨੀਅਰ ਲੀਡਰਸ਼ਿਪ ਨੇ ਵੀ ਇਹਨੂੰ ਤੈਅ ਕੀਤਾ ਹੈ ਵੀ ਕਿੱਦਾਂ ਹੋਏਗਾ।
ਜੀ।
ਔਰ ਹਾਂ, ਇਹ ਕਾਂਗਰਸ ਕੋਲ ਇੱਕ ਕਹਿ ਲਓ ਵੀ ਜੋ ਜ਼ਰੂਰ ਹੈਗਾ ਤਰਫ ਤੱਕ ਕਾ, ਤੇ ਉਹ ਸੀਨੀਅਰ ਵਾਈਸ ਪ੍ਰਧਾਨ ਔਰ ਵਾਈਸ ਪ੍ਰਧਾਨ ਨੂੰ ਉਲਟ ਕਰ ਸਕਦੀ ਹੈ, ਕਿਉਂਕਿ ਉਹ ਇਕੱਠੀ ਵੋਟ ਪੈਂਦੀ ਹੈ, ਇੱਕ ਬੰਦਾ ਇੱਕੋ ਹੀ ਵੋਟ ਪਾ ਸਕਦਾ ਉਹਦੇ ਵਿੱਚ, ਤੇ ਜਿਹਦੇ ਕੋਲ ਜ਼ਿਆਦਾ ਵੋਟ ਹੁੰਦੀ ਉਹ ਸੀਨੀਅਰ ਬਣਦਾ, ਜਿਹਦੇ ਕੋਲ ਘੱਟ ਹੁੰਦੀ ਉਹ ਵਾਈਸ ਬਣ ਜਾਂਦਾ।
ਜੀ।
ਤੇ ਉਹ ਹੋ ਸਕਦਾ ਕਿ ਜਿਹੜਾ
ਪਰ ਉਹ ਤਾਂ ਕਹਿੰਦੇ ਅਸੀਂ ਬਣਨਾ ਨਹੀਂ ਚਾਹੁੰਦੇ, ਆਪ ਹੀ ਬਣ ਜਾਣ।
ਹਾਂ ਵੀ ਆਪ ਤਾਂ ਬਣਨਾ ਨਹੀਂ, ਉਹਨਾਂ ਦੇ ਹੀ ਬਣਾਉਣੇ ਆ। ਵੀ ਜੇ ਤੁਸੀਂ ਦੋ ਦਿੱਤੇ ਆਪਣੇ ਬੰਦੇ, ਤੁਹਾਡੇ ਬੰਦੇ ਉਲਟ ਕਰ ਦੇਣੇ, ਜਿਹੜਾ ਵਾਈਜ਼ ਆ ਉਹਨੂੰ ਸੀਨੀਅਰ ਬਣਾ ਦੇਣਾ, ਜਿਹੜਾ ਸੀਨੀਅਰ।
ਠੀਕ ਹੈ
ਇਹ ਪਹਿਲਾਂ ਹੋਇਆ ਵੀ ਸੀ ਇੱਕ ਵਾਰ, ਇੱਕ ਵਾਰ ਕੁਲਵੰਤ ਕੌਰ ਹੋਣੀ ਸੀਗੇ ਇਦਾਂ ਹੀ ਸੀਨੀਅਰ ਵਾਈਸ ਪ੍ਰਧਾਨ ਬਣੇ, ਕੁਲਵੰਤ ਕੌਰ ਔਰ ਵਿਨੋਦ ਪਿੰਕਾ ਉਹਨਾਂ ਦਾ ਸੀਗਾ, ਤਾਂ ਉਹਨਾਂ ਨੇ ਉਸ ਟਾਈਮ ਇਦਾਂ ਹੀ ਕੀਤਾ ਸੀਗਾ।
ਜੀ ਜੀ। ਮਤਲਬ ਸਿਆਸੀ ਖੇਡ ਹੋ ਸਕਦੀ ਆ।
ਹਾਂ, ਵਾਈਸ ਪ੍ਰਧਾਨ ਦੇ ਇਲੈਕਸ਼ਨ ਨੂੰ ਲੈ ਕੇ,
ਹਾਂ, ਮਤਲਬ ਖੇਡ ਖਰਾਬ ਵੀ ਕੀਤੀ ਜਾ ਸਕਦੀ ਕਿਸੇ ਦੀ,
ਹਾਂ, ਵਾਈਸ ਪ੍ਰਧਾਨ ਦੀ ਖੇਡ ਖਰਾਬ ਹੋ ਸਕਦੀ ਹੈ।
ਅੱਛਾ ਭਾਜੀ, ਇੱਕ ਸਵਾਲ ਹੋਰ, ਮੈਂ ਸੌਰੀ ਤੁਹਾਨੂੰ ਟੋਕ ਦਿੱਤਾ। ਇੱਕ ਸਵਾਲ ਇਹ ਹੈ ਕਿ ਜਿਹੜੇ ਐਮਸੀ ਇਸ ਸਮੇਂ ਪ੍ਰਦੇਸ਼ 'ਚ ਆ, ਕੀ ਉਹ ਵਾਪਸ ਆ ਗਏ ਆ?
ਨਹੀਂ ਨਹੀਂ ਨਹੀਂ, ਉਹ ਨਹੀਂ ਆਏ, ਉਹ ਨਹੀਂ ਆਏ, ਬਸ 17 ਹੀ ਅੰਦਰ ਵੋਟਰ ਹੈ ਟੋਟਲ।
ਨਹੀਂ ਦੇਖੇ ਗਏ, ਕਿਉਂਕਿ ਇੱਕ ਤਾਂ ਅਨਫੋਰਚੂਨੇਟਲੀ ਪਰਮਜੀਤ ਕੌਰ ਜੀ ਡੈਥ ਹੋ ਗਈ ਸੀ,
ਹਾਂ, 19 ਰਹਿ ਗਏ ਸੀ ਤੇ ਦੋ ਇਹ ਬਾਹਰ ਹੈ, ਤੇ ਅੰਦਰ 17 ਵੋਟਰ ਹੀ ਹੁਣ ਗਏ ਆ, ਇੱਕ ਐਮਐਲਏ।
16 ਐਮਸੀ ਇੱਕ ਐਮਐਲਏ ਸਾਹਿਬ, ਇੱਕ ਐਮਐਲਏ।
ਹਾਂ, 17 ਹੀ ਅੰਦਰ ਹੈ। ਉਹ ਤੁਹਾਨੂੰ ਦੱਸਤਾ ਵੀ 10 ਇਹ ਇਕੱਠੇ ਆਏ ਨੇ, 7 ਉਹ ਆਏ ਨੇ, ਤੇ ਇਹ ਇਕੁਏਸ਼ਨ ਆ, ਇਕੁਏਸ਼ਨ ਤਾਂ ਕਲੀਅਰ ਆ, ਪਰ ਮੈਂ ਤੁਹਾਨੂੰ ਜਿਹੜੀ ਦੱਸਿਆ ਕਿ ਵਾਈਸ ਪ੍ਰਧਾਨ ਦੇ ਇਲੈਕਸ਼ਨ ਨੂੰ ਲੈ ਕੇ ਟਿਲਟ ਹੋ ਸਕਦਾ ਹੈ।
ਅੱਛਾ, ਵੈਸੇ ਇੱਕ ਮੈਂ ਸਵਾਲ ਪੁੱਛਣਾ, ਜਿਹੜੀ ਉੱਡਦੀ ਉੱਡਦੀ ਖਬਰ ਮੇਰੇ ਤੱਕ ਆਈ ਆ, ਕਹਿੰਦੇ ਹੋ ਸਕਦਾ ਕਿ ਮਿਸਿਸ ਬਲਵਿੰਦਰ ਕੌਰ ਪ੍ਰਧਾਨ ਬਣ ਜਾਣ, ਤੁਹਾਨੂੰ ਕਿੰਨਾ ਕੁ ਅੰਦਾਜ਼ਾ ਲੱਗਦਾ?
ਮੇਰੀ ਵੀ ਇਨਫੋਰਮੇਸ਼ਨ ਤਾਂ ਇਹੀ ਹੈ ਵੀ ਬਲਵਿੰਦਰ ਕੌਰ ਦੇ ਨਾਮ ਤੇ ਸਹਿਮਤੀ ਹੋ ਸਕਦੀ ਹੈ, ਕਿਉਂਕਿ ਬਲਵਿੰਦਰ ਕੌਰ ਆਮ ਆਦਮੀ ਪਾਰਟੀ ਦੇ ਹੀ ਨੇ ਕੈਂਡੀਡੇਟ, ਤੇ ਜੋ ਇਹਨਾਂ ਦਾ ਹੋਇਆ ਤੇ ਉਹਦੇ ਵਿੱਚ ਉਹੀ ਕੰਟੈਂਡੈਂਟ ਸੀਗੇ ਇੱਕ ਆਮ ਆਦਮੀ ਪਾਰਟੀ ਵੱਲੋਂ।
ਆਮ ਆਦਮੀ ਪਾਰਟੀ ਦੇ ਵਕਾਰ ਦੀ ਗੱਲ ਹੈ ਨਾ, ਕਿਉਂਕਿ ਜੇ ਉਹਨਾਂ ਦਾ ਪ੍ਰਧਾਨ ਨਹੀਂ ਬਣਦਾ, ਮੌਜੂਦਾ ਸਰਕਾਰ ਹੈ, ਤਾਂ ਫਿਰ ਲਲਿਤ ਮੋਹਨ ਪਾਠਕ ਜਿਹੜੇ ਉਹਨਾਂ ਨੂੰ ਵੀ ਸਵਾਲ ਪਾਰਟੀ ਕਰੇ ਕਿ ਕਿਉਂ ਨਹੀਂ
ਪਾਰਟੀ ਸਵਾਲ ਵੀ ਕਰੇਗਾ। ਔਰ ਦੂਸਰਾ ਕੁਝ ਇਸ ਕਮੇਟੀ ਲੈਵਲ ਤੇ ਲੋਕੀ ਇਹ ਵੀ ਸੋਚ ਲੈਂਦੇ ਕਿ ਜਿਹਦੀ ਸਰਕਾਰ ਆ ਉਹਦਾ ਹੀ ਪ੍ਰਧਾਨ ਬਣ ਜਾਵੇ ਤਾਂ ਅੱਛਾ ਆ, ਸ਼ਹਿਰ ਨੂੰ ਵੀ ਕੰਮ ਕਰਾਣੇ ਈਜ਼ੀ ਹੁੰਦੇ।
ਲੋਕ ਸੋਚ ਲੈਂਦੇ ਕਿ ਲੀਡਰ ਸੋਚ ਲੈਂਦੇ?
ਲੀਡਰ ਵੀ ਸੋਚਦੇ, ਲੋਕ ਵੀ ਸੋਚਦੇ, ਸਾਰਿਆਂ ਦੀ ਇਹੀ ਹੁੰਦੀ ਥਿੰਕਿੰਗ ਥੋੜੀ।
ਜੀ। ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ। ਤਾਂ ਅਮਿਤ ਭਾਜੀ ਸਾਡੇ ਗੁਰੂ ਜੀ ਵੀ ਨੇ ਔਰ ਨਾਲ ਦੀ ਨਾਲ ਸ਼ਹਿਰ ਦੇ ਵਧੀਆ ਚਿੰਤਕ ਨੇ, ਸ਼ਹਿਰ ਨੂੰ ਜਾਗਰਤ ਵੀ ਕਰਦੇ ਨੇ ਆਪਣੇ ਲੇਖਾਂ ਦੇ ਨਾਲ, ਆਪਣੀਆਂ ਖਬਰਾਂ ਦੇ ਨਾਲ, ਔਰ ਲੋਕਾਂ ਅੰਦਰ ਚੇਤਨਾ ਵੀ ਜਿਹੜੀ ਆ ਉਹ ਪੈਦਾ ਕਰਦੇ ਆ। ਸੋ ਇਹ ਤਸਵੀਰਾਂ ਤੁਸੀਂ ਇਸ ਸਮੇਂ nagar council ਦੇ ਬਿਲਕੁਲ ਬਾਹਰ ਤੋਂ ਦੇਖ ਪਾ ਰਹੇ ਹੋ। ਅੱਜ ਸਫਾਈ ਨਜ਼ਰ ਆ ਰਹੀ ਹੈ ਔਰ ਰਗਾਂ ਫਿਰ ਤੋਂ ਮੈਂ ਜਿਹੜੀਆਂ ਦਿਖਾ ਦਿੰਦਾ, ਰਗਾ ਜਾਮ ਆ। ਤਾਂ ਲੋਕ ਤਾਂ ਇਹ ਕਹਿੰਦੇ ਆ ਕਿ ਸਾਡੇ ਵੱਲੋਂ ਜਿਹਨੂੰ ਮਰਜ਼ੀ ਬਣਾ ਦਿਓ, ਸਾਡੇ ਕੰਮ ਹੋਣੇ ਚਾਹੀਦੇ, ਸਾਡੇ ਕੰਮ ਨਹੀਂ ਰੁਕਣੇ ਚਾਹੀਦੇ। 4 ਸਾਲ ਪਹਿਲਾਂ ਵੀ ਬੜੇ ਦਾਅਵੇ ਹੋਏ ਸੀ, ਢੋਲ ਵੱਜੇ ਸੀਗੇ, ਗਲ 'ਚ ਹਾਰ ਪਏ ਸੀਗੇ ਕਿ ਜੀ ਐਂ ਕਰ ਦਿਆਂਗੇ, ਆਓ ਕਰ ਦਿਆਂਗੇ, ਪਰ ਹੋਇਆ ਕੁਝ ਵੀ ਨਹੀਂ। ਉਹ ਕਹਿੰਦੇ ਹੁਣ ਵੀ ਇਹੀ ਬੇਨਤੀ ਹੈ ਕਿ ਬਣੇ ਜਿਹੜਾ ਮਰਜ਼ੀ, ਕਿਉਂਕਿ ਜਦ ਆਮ, ਲਓ ਜੀ, ਆਹ ਲਓ ਜੀ, ਪਟਾਕਾ ਪੈ ਗਿਆ।
ਇੱਥੇ ਦੱਸ ਦਈਏ ਕਾਂਗਰਸੀ ਕੌਂਸਲਰਾਂ ਦੇ ਵੱਲੋਂ
ਤਾਂ ਕਾਂਗਰਸ ਦੇ ਮਿਸਟਰ ਪ੍ਰਵੀਨ, ਉਹਨਾਂ ਦੇ ਸਾਥੀ ਜਿਹੜੇ ਆ ਉਹ ਵਿਰੋਧ ਕਰ ਰਹੇ ਆ ਔਰ ਕਾਰਨ ਪਤਾ ਨਹੀਂ ਕੀ, ਆਮ ਆਦਮੀ ਪਾਰਟੀ ਮੁਰਦਾਬਾਦ ਕਹਿ ਰਹੇ ਆ, ਲੇਕਿਨ ਰੀਜ਼ਨ ਕੀ ਹੈ ਹਾਲੇ ਤੱਕ ਸਮਝ ਨਹੀਂ ਲੱਗੀ। ਧੱਕੇਸ਼ਾਹੀ ਦੀ ਗੱਲ ਕਰ ਰਹੇ ਆ ਜਦ ਕਿ ਵੋਟਾਂ ਹੋਣੀਆਂ ਸੀ ਅੰਦਰ। ਅਮਿਤ ਭਾਜੀ, ਇਹ ਧੱਕੇਸ਼ਾਹੀ ਦੀ ਗੱਲ ਕਰ ਰਹੇ, ਅੰਦਰ ਤਾਂ ਵੋਟਾਂ ਹੋ ਰਹੀਆਂ।
ਕਰਦੇ, ਪਤਾ ਕਰਦੇ ਹੁਣ ਕਿਆ ਹੋਇਆ।
ਅੰਦਰ ਵੋਟਾਂ ਹੋਣੀਆਂ ਸੀ, ਲੇਕਿਨ ਵੋਟਾਂ ਤੋਂ ਪਹਿਲਾਂ ਹੀ ਧੱਕੇਸ਼ਾਹੀ ਦੀ ਗੱਲ, ਪਹਿਲਾਂ ਕਿ ਬਾਅਦ ਚ ਸਾਨੂੰ ਪਤਾ ਨਹੀਂ, ਜੋ ਵੀ ਅੰਦਾਜ਼ੇ ਨੇ, ਕਿਆਫੇ ਨੇ, ਕਿਆਸਰਾਈਆਂ ਨੇ ਉਹ, ਕਿਉਂਕਿ ਕੰਧ ਓਹਲੇ ਪ੍ਰਦੇਸ਼, ਕੰਧ ਓਹਲੇ ਪ੍ਰਦੇਸ਼ ਕਹਿੰਦੇ ਸਾਨੂੰ ਨਹੀਂ ਪਤਾ ਅੰਦਰ ਕੀ ਗੱਲ ਹੋਈ ਹੈ, ਲੇਕਿਨ ਜੀ, ਐਸਡੀਐਮ ਸਾਹਿਬ।
ਕੀ ਹੈ, ਕਿੰਨੇ ਕੁ ਵੋਟ ਸੀ, ਕੌਣ ਜਿੱਤਿਆ ਜੀ, ਕਿਉਂ ਹੋਇਆ ਜੀ?
ਕੋਈ ਮਾਮਲਾ ਨਹੀਂ ਜੀ। ਤਿੰਨੇ ਪ੍ਰੈਜ਼ੀਡੈਂਟ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ, ਤਿੰਨਾਂ ਨੂੰ 10-10 ਵੋਟਾਂ ਨਾਲ ਮਿਲੀਆਂ। ਉਹ ਕਹਿ ਰਹੇ ਸੀ ਵੀ ਜਿਹੜਾ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਨਾ ਕਰਾਓ। ਅਸੀਂ ਤਿੰਨਾਂ 'ਚ 10-10 ਤਿੰਨਾਂ ਨੂੰ ਵੋਟਾਂ ਮਿਲੀਆਂ, ਤਿੰਨ ਬੰਦੇ ਇਲੈਕਟਡ ਹੋ।
ਕੌਣ ਕੌਣ ਇਲੈਕਟ ਹੋਇਆ ਜੀ? ਕੌਣ ਕੌਣ ਇਲੈਕਟ ਹੋਇਆ ਜੀ?
ਪ੍ਰਧਾਨ ਲੇਡੀਜ਼ ਹੈ ਜੀ, ਮੈਡਮ ਨਾਂ ਨਹੀਂ ਪਤਾ, ਲੇਡੀਜ਼।
ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਕੌਣ ਬਣਿਆ?
ਉਹ ਵੀ ਲੇਡੀਜ਼ ਹੈ ਜੀ।
ਅੱਛਾ, ਵਾਈਸ ਪ੍ਰਧਾਨ?
ਕਾਂਗਰਸ ਕੋਈ ਬਣਿਆ ਜੀ? ਕਾਂਗਰਸ ਕੋਈ ਵਾਈਸ ਪ੍ਰਧਾਨ ਜਾਂ ਪ੍ਰਧਾਨ ਬਣਿਆ?
ਮੈਨੂੰ ਕਾਂਗਰਸ ਦਾ ਨਹੀਂ ਪਤਾ ਜੀ, ਮੈਨੂੰ ਨਹੀਂ ਪਤਾ।
ਸਰ,
ਤਾਂ ਤਿੰਨ ਤਿੰਨ ਲੇਡੀਜ਼ ਬਣੀਆਂ ਨੇ।
ਤੁਹਾਡੇ ਖਿਲਾਫ ਨਾਰਾ ਲਾ ਰਹੇ, ਤੁਹਾਡੇ ਖਿਲਾਫ ਨਾਰਾ ਲਾ ਰਹੇ, ਕਾਰਨ
ਕਹਿ ਰਹੇ ਵੀ ਤੁਸੀਂ ਉਹ ਕਰੋ ਵੀ 10-10 ਬੰਦਿਆਂ ਨੇ ਕੀਤਾ ਹੈਗਾ।
ਐਸਐਮ ਸਾਹਿਬ, ਵਿਰੋਧ ਕਿਉਂ ਹੋ ਰਿਹਾ? ਐਸਐਮ ਸਾਹਿਬ, ਵਿਰੋਧ ਹੋ ਕਿਉਂ ਰਿਹਾ?
ਵੈਸੇ ਗਲਤ ਕਰ, ਪੂਰੀ ਪਾਰਦਰਸ਼ਤਾ ਦਾ ਕੰਮ ਹੋਇਆ ਜੀ।
ਪਾਰਦਰਸ਼ਤਾ ਕੰਮ ਨਹੀਂ ਹੋਇਆ, ਟਰਾਂਸਪੇਰੈਂਸੀ ਨਾ ਹੋਇਆ।
ਹਾਂ, ਹੋਇਆ।
ਐਸਡੀਐਮ ਸਾਹਿਬ ਕਹਿੰਦੇ ਪੂਰੀ ਪਾਰਦਰਸ਼ਤਾ ਨਾਲ ਕੰਮ ਹੋਇਆ, ਟਰਾਂਸਪੇਰੈਂਸੀ ਨਾਲ ਕੰਮ ਹੋਇਆ। ਐਸਡੀਐਮ ਸਾਹਿਬ ਦਾ ਕਹਿਣਾ ਕਿ ਪਾਰਦਰਸ਼ਤਾ ਨਾਲ, ਟਰਾਂਸਪੇਰੈਂਸੀ ਨਾਲ ਕੰਮ ਹੋਇਆ, ਲੇਕਿਨ ਕਾਂਗਰਸੀ ਜਿਹੜੇ ਉਹ ਵਿਰੋਧ ਕਰ ਰਹੇ। ਚੇਤਰਾਮ ਰਤਨ।
ਸਮਰਥਨ ਕੀਤਾ, ਅਸੀਂ ਕਹੇ ਨਾਲ ਇਹ ਸ਼ਹਿਰ ਦੇ ਵਿਕਾਸ ਨੂੰ ਸਮਰਥਨ ਕਰ ਪ੍ਰਧਾਨ ਬਣ ਗਿਆ। ਸੀਨੀਅਰ ਵਾਈਸ ਪ੍ਰਧਾਨ ਚ ਜੋ ਚੋਣ ਆਈ ਆ, ਜਿੰਦਰ ਜੀ ਖੁਦ ਕੀਤੀ ਆ, ਉਧਰੋਂ ਮੈਨੂੰ ਕਾਂਗਰਸ ਨੇ ਖੜਾ ਕੀਤਾ। ਜਿਹੜਾ ਰੂਲ ਹੈ ਰੈਜੂਲੇਸ਼ਨ ਮੁਤਾਬਕ, ਜਿਹਨੂੰ ਵੱਧ ਵੋਟਾਂ ਪਾਈ ਜਾਂਦੀਆਂ ਉਹ ਸੀਨੀਅਰ, ਜਿਹਨੂੰ ਘੱਟ ਪਈਆਂ ਜੂਨੀਅਰ।
ਜਿਹਨੂੰ ਘੱਟ ਪੈਂਦੀ ਆ ਜੂਨੀਅਰ।
ਇਸ ਕਰਕੇ ਉੱਥੇ ਉਹਨੇ ਇਹ ਗੱਲ ਨਹੀਂ ਸੁਣੀ, ਧੱਕਾ ਕਰਕੇ ਜੂਨੀਅਰ ਨੇ ਤੀਜੇ ਫਿਰ ਕੀਤਾ ਗਿਆ।
ਆ ਬਾਈ ਲਾਜ਼ ਹੈ, ਬਾਈ ਲਾਜ਼ ਹੀ ਹੈ।
ਬਾਈ ਲਾਜ ਨੂੰ ਢਾਈਆਂ, ਬਾਈ ਲਾਜ ਦੀਆਂ ਢਾਈਆਂ, ਬਾਈ ਲਾਜ ਦੀਆਂ ਢਾਈਆਂ ਉਡਾਈਆਂ ਗਈਆਂ,
ਤੁਹਾਨੂੰ ਕੀ ਲੱਗਦਾ
ਸੀਨੀਅਰ ਜੂਨੀਅਰ।
ਬਾਈ ਲਾਜ ਦੀਆਂ ਢਾਈਆਂ ਉਡਾਈਆਂ, ਢਾਈਆਂ ਢਾਈਆਂ ਜਿਹੜੀ ਕਿ ਬਹੁਤ।
ਇੱਕ ਵਾਰ ਆਪਾਂ ਦੂਜੀ ਧਿਰ ਪਾਰਟੀ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਡਾਕਟਰ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨਾਲ ਵੀ ਗੱਲਬਾਤ ਹੋਣੀ ਬਹੁਤ ਜ਼ਰੂਰੀ ਹੈ। ਇੱਕ ਮਿੰਟ, ਡਾਕਟਰ ਕਮਲ ਜੀ। ਜੀ ਪਿਰਥੀ ਜੀ, ਕੀ ਕੀ ਹੋਇਆ ਅੰਦਰ? ਤੁਸੀਂ ਵਿਰੋਧ ਕਿਉਂ ਕਰਕੇ ਆਏ ਹੋ ਜੀ?
ਹਾਂਜੀ।
ਵਿਰੋਧ ਕਿਉਂ ਕੀਤਾ?
ਸਾਡਾ ਨਾ ਹੀ ਕਿਸੇ ਨੂੰ ਸਾਡੀ ਵੋਟ ਵੀ ਨਹੀਂ ਪੈਣ ਦਿੱਤੀ, ਸਾਡੇ ਹੱਥ ਵੀ ਨਹੀਂ ਖੜੇ ਕਰਵਾਏ ਗਏ।
ਸੁਣਵਾਈ ਨਹੀਂ ਹੈ, ਧੱਕਾਸ਼ਾਹੀ ਹੈ, ਪੂਰੀ ਧੱਕਾਸ਼ਾਹੀ, ਅਫਸਰਸ਼ਾਹੀ ਹੈ ਇਹ।
ਐਸਡੀਓ ਨੇ, ਬਲਾਚੌਰ ਵਾਲੇ ਨੇ ਧੱਕਾ ਕੀਤਾ, ਸ਼ਰੇਆਮ ਧੱਕਾ ਕੀਤਾ ਸਾਡੇ ਨਾਲ ਪਾਰਟੀ।
ਮਨਜ਼ੂਰ ਨਹੀਂ?
ਹਾਂ, ਸਾਨੂੰ ਤਾਂ ਨੀ ਮਨਜ਼ੂਰ।
ਸਾਨੂੰ ਕੋਈ ਮਨਜ਼ੂਰ ਨਹੀਂ, ਜੋ ਸਾਡੇ ਕੋਲ ਪੁੱਛਿਆ ਹੀ ਨਹੀਂ ਗਿਆ, ਸਾਨੂੰ ਕਿਉਂ ਮਨਜ਼ੂਰ ਆ?
ਆ ਸਾਡੇ ਮੈਂਬਰਾਂ ਤੋਂ ਪੁੱਛਿਆ ਗਿਆ ਉਹਨਾਂ ਨੇ।
ਸੂਰੀ ਸਾਹਿਬ, ਬਾਈ ਲਾਜ਼ ਇਹ ਕਹਿੰਦਾ ਪਹਿਲਾ ਪ੍ਰਧਾਨ ਦਾ ਇਲੈਕਸ਼ਨ, ਸੈਕੰਡ ਨੰਬਰ ਤੇ ਸੀਨੀਅਰ ਵਾਈਸ ਪ੍ਰਧਾਨ ਦਾ ਇਲੈਕਸ਼ਨ।
ਜਿੱਦਾਂ ਦੇ ਬਾਕੀ ਕੌਂਸਲਰ ਆ, ਅਸੀਂ ਉਹਨਾਂ ਦੇ ਕੌਂਸਲਰ ਆ, ਸਾਡਾ ਵੀ ਹੱਕ ਬਣਦਾ ਆ।
ਸੀਨੀਅਰ ਵਾਈਸ ਪ੍ਰਧਾਨ ਦਾ ਜਦੋਂ ਇਲੈਕਸ਼ਨ ਹੁੰਦਾ, ਜਿਹਨੂੰ ਘੱਟ ਵੋਟਾਂ ਪੈ ਜਾਣ ਜੂਨੀਅਰ, ਜਿਹਨੂੰ ਵੱਧ ਪੈ ਗਈਆਂ ਸੀਨੀਅਰ।
ਨਾ ਹੀ ਨਹੀਂ ਲਿਆ ਜੋ ਬਣਾ
ਇਹਨਾਂ ਧੱਕਾ ਹੀ ਕਰਤਾ ਜੀ, ਆਹ ਸੀਨੀਅਰ ਆ ਜੂਨੀਅਰ।
ਕਹਿੰਦੇ ਉਹ ਵੋਟ ਕਾਊਂਟ ਨਹੀਂ ਹੁੰਦੀ ਹੈ ਵੀ ਜਿਹੜੀ ਪਹਿਲੇ ਪ੍ਰਧਾਨ ਵੀ ਭਾਜੀ, ਇੱਧਰ ਕੋਈ ਗੱਲ ਹੈਗੀ ਆ?
ਵੋਟਿੰਗ ਕਰਾਈ ਨਹੀਂ ਬਸ।
ਨਹੀਂ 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 ਨਹੀਂ, ਇਹ ਨਹੀਂ, ਉਹ ਹੋ ਗਿਆ, ਉਹ ਸਰਬਸੰਮਤੀ ਨਾਲ ਹੋ ਗਿਆ। ਉਹ ਉਹਨਾਂ ਨੇ ਬਲਵਿੰਦਰ ਕੌਰ ਦਾ ਨਾਂ ਲਿਆ, ਅਸੀਂ ਸਹਿਮਤ ਸੀਗੇ। ਇਹ ਲਾਅ ਦੀ ਕਾਪੀ ਹੈ, ਇਹ ਬਾਈ ਲਾਅ ਦੇ ਵਿੱਚ ਲਿਖਿਆ, ਪਹਿਲੇ ਜਿਹੜਾ ਜਿਹਨੂੰ ਵੱਧ ਵੋਟਾਂ ਪੈ ਜਾਣ ਉਹ ਸੀਨੀਅਰ ਵਾਈਸ ਪ੍ਰਧਾਨ, ਜਿਹਨੂੰ ਘੱਟ ਪੈ ਜਾਣ ਜੂਨੀਅਰ।
ਬਣਾ ਕੇ ਲਿਆਏ ਆ।
ਉਹਨਾਂ ਨੇ ਆਪਣਾ ਧੱਕਾ ਹੀ ਕਰਤਾ ਜੀ।
ਪਹਿਲਾਂ ਬਣਾ ਕੇ ਲਿਆਏ ਆ,
ਉਹ ਕਹਿੰਦੇ 10-10 ਵੋਟਾਂ ਪਈਆਂ ਤੇ ਇਲੀਗਲ ਗਲਤ ਹੈ ਉਹ।
ਉਹ ਨੋ ਨੋ ਸਰ, ਰੋਂਗ, ਬਿਲਕੁਲ ਰੋਂਗ। ਐਸਡੀਐਮ ਨੇ ਸੁਣੀ ਨਹੀਂ, ਉਹ ਤਾਂ ਬਿਲਕੁਲ ਪਹਿਲੇ ਵਿਕੇ ਸੀ।
ਤੇ ਹੁਣ ਕੀ ਅਗਲਾ ਤੁਹਾਡੀ ਰਣਨੀਤੀ ਕਿਉਂ?
ਅਗਲੀ ਜੋ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਕਾਂਗਰਸ ਨੇ ਕਿਹਾ ਕਿ ਕਾਨੂੰਨੀ ਕਾਰਵਾਈ ਕਰਾਂਗੇ। ਇੱਕ ਵਾਰੀ ਦੂਜਾ ਪੱਖ ਵੀ ਲੈਣਾ ਬਹੁਤ ਜ਼ਰੂਰੀ ਹੈ। ਐਮਐਲਏ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਤੋ ਆਮ ਆਦਮੀ ਪਾਰਟੀ ਵੱਲੋਂ ਜਿੱਤ ਦਾ ਜਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ, ਤਾਂ ਉਹ ਵੇਟ ਕਰ ਰਹੇ ਨੇ ਕਿਹੜੀ ਘੜੀ ਢੋਲ ਵਜਾਈਏ। ਪਰ ਦੂਜੇ ਪਾਸੇ ਕਾਂਗਰਸੀ ਜਿਹੜੇ ਲੀਡਰ ਆ, ਨੁਮਾਇੰਦੇ ਆ, ਉਹ ਕਹਿੰਦੇ ਸਾਡੇ ਨਾਲ ਧੱਕਾ ਹੋਇਆ ਔਰ ਉਹਨਾਂ ਨੇ ਇੱਕ ਪੇਪਰ ਵੀ ਦਿਖਾਇਆ, ਕਹਿੰਦੇ ਕਿ ਐਸ ਪਰ ਲਾਅ ਸਾਡੀ ਗੱਲ ਸੁਣੀ ਨਹੀਂ ਗਈ। ਇਹ ਕਾਂਗਰਸੀਆਂ ਦਾ ਕਹਿਣਾ, ਉਹ ਕਹਿੰਦੇ ਅਸੀਂ ਵਿਰੋਧ ਕਰਦੇ ਹਾਂ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਜਸ਼ਨ ਦੇ ਮੂਡ 'ਚ ਹੈ। ਜਿਹੜੇ ਉਹਨਾਂ ਦੇ ਸਾਥੀ ਨੇ, ਅਕਾਲੀ ਦਲ ਪਾਰਟੀ, ਆਮ ਆਦਮੀ ਪਾਰਟੀ ਤੇ ਬੀਐਸਪੀ ਤਿੰਨਾਂ ਨੇ ਰਲ ਕੇ ਪ੍ਰਧਾਨ ਬਣਾਇਆ ਔਰ ਤਿੰਨੋਂ ਲੇਡੀਜ਼। ਵੱਡੀ ਗੱਲ ਇਹ ਹੈ ਜੋ ਦੱਸਿਆ ਐਸਡੀਐਮ ਸਾਹਿਬ ਨੇ ਦੱਸਿਆ, ਐਸਡੀਐਮ ਸਾਹਿਬ ਕਹਿੰਦੇ ਕਿ ਬੜੀ ਟਰਾਂਸਪੇਰੈਂਸੀ ਨਾਲ, ਬੜੀ ਪਾਰਦਰਸ਼ਤਾ ਤਰੀਕੇ ਨਾਲ, ਐਸਡੀਐਮ ਸਾਹਿਬ ਦਾ ਕਹਿਣਾ, ਕਹਿੰਦੇ ਕਿ ਅੰਦਰ VOTING ਹੋਈ, ਉਹਨਾਂ ਨੇ ਕਿਹਾ ਕਿ ਤਿੰਨੋਂ ਲੇਡੀਜ਼, ਤਾਂ ਇਹ ਵੀ ਵਿਮਨ ਐਮਪਾਵਰਮੈਂਟ ਦੀ ਗੱਲ ਹੈ ਕਿ ਨਵਾਂਸ਼ਹਿਰ ਵਿੱਚ ਤਿੰਨੋਂ ਲੇਡੀਜ਼ ਨੂੰ ਜਿਹੜਾ ਚੁਣਿਆ ਗਿਆ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਤੇ ਪ੍ਰਧਾਨ ਚੁਣਿਆ ਗਿਆ, ਇਹ ਐਸਡੀਐਮ ਸਾਹਿਬ ਨੇ ਕਿਹਾ। ਬਿਲਕੁਲ ਸਾਹਮਣੇ ਤਸਵੀਰਾਂ ਦਿਖਾ ਦਿਓ ਅੰਦਰਲੇ ਪਾਸੇ। ਇੱਕ ਪਾਸੇ ਕਾਂਗਰਸ ਪਾਰਟੀ ਵੱਲੋਂ ਵਿਰੋਧ ਜ਼ਾਹਰ ਕੀਤਾ ਜਾ ਰਿਹਾ, ਦੂਜੇ ਪਾਸੇ ਆਮ ਆਦਮੀ ਪਾਰਟੀ, ਬੀਐਸਪੀ ਪਾਰਟੀ, ਅਕਾਲੀ ਦਲ ਪਾਰਟੀ ਜਿਹੜੇ ਉਹ ਅੰਦਰ ਇਕੱਠੇ ਨੇ। ਅੰਦਰ ਹਾਰ ਪੈਣੇ ਸ਼ੁਰੂ ਹੋ ਗਏ ਆ। ਤਾਂ ਐਮਐਲਏ ਸਾਹਿਬ ਦੇ ਹੱਥ 'ਚ ਹਾਰ ਨੇ, ਦਿਖਾਈ ਵੀ ਜਰਾ, ਐਮਐਲਏ ਸਾਹਿਬ ਦੇ ਹੱਥ 'ਚ ਹਾਰ ਨੇ, ਹਾਰ ਦਿਖਾਣੇ, ਹਾਰ ਜਿਹੜੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਔਰ ਕਿਉਂਕਿ ਇੱਕ ਰੇੜਕਾ ਹੋ ਗਿਆ, ਇਸ ਕਰਕੇ ਦੂਜੇ ਪਾਰਟੀ, ਦੂਜੀ ਧਿਰ ਦਾ ਪੱਖ ਲੈਣਾ ਬਹੁਤ ਜ਼ਰੂਰੀ ਆ। ਹਾਰ ਤਾਂ ਬੀਬੀ ਜਿੰਦਰਜੀਤ ਕੌਰ ਜੀ ਦੇ ਹਾਰ ਪਾਏ ਆ। ਇੱਕ ਬੀਬੀ ਜਿੰਦਰਜੀਤ ਕੌਰ, ਮਿਸਿਸ ਬਲਵਿੰਦਰ ਉਹਨਾਂ ਦੇ, ਡਾਕਟਰ ਨਛੱਤਰਪਾਲ ਜੀ, ਲਲਿਤ ਮੋਹਨ ਪਾਠਕ ਉਹਨਾਂ ਦੇ ਵੀ ਗਲ 'ਚ। ਜੀ ਜੀ ਪ੍ਰਧਾਨ ਜੀ।
ਦੇਖੋ, ਇਲੈਕਸ਼ਨ ਹੋਇਆ।
ਐਮਐਲਏ
2 ਮਿੰਟ।
ਦੱਸੋ, ਤੁਸੀਂ ਦੱਸੋ, ਤੁਸੀਂ ਦੱਸੋ।
ਆ ਗਿਆ, ਆ ਗਿਆ, ਆ ਜਾਓ ਜੀ। ਇਲੈਕਸ਼ਨ ਐਸਡੀਐਮ ਸਾਹਿਬ ਦੀ ਦੇਖ ਰੇਖ ਚ ਹੋਇਆ। ਅੱਛਾ, ਉਹ ਗਰੁੱਪ ਫੋਟੋ ਕਹਿੰਦੇ ਕਰ।
ਪ੍ਰਧਾਨ ਕੌਣ ਚੁਣਿਆ ਗਿਆ?
ਬਲਵਿੰਦਰ ਕੌਰ।
ਤੇ ਸੀਨੀਅਰ ਵਾਈਸ ਪ੍ਰਧਾਨ ਜੀ?
ਜਿੰਦਰਜੀਤ ਕੌਰ ਆਂਟੀ।
ਵਾਈਸ ਪ੍ਰਧਾਨ?
ਗੁਰਮੁਖ ਕੌਰ ਨਾਰਥ ਜੀ।
ਐਸਡੀਐਮ ਸਾਹਿਬ ਨੇ ਗੱਲ ਕਹੀ ਸੀਗੀ ਕਿ ਤਿੰਨੋਂ ਲੇਡੀਜ਼ ਨੂੰ ਬਣਾਇਆ ਗਿਆ, ਲੇਕਿਨ ਇੱਥੇ ਜਿਹੜੀ ਗੱਲ ਦੀ ਕਲੈਰਿਟੀ ਕੀਤੀ ਹੈ ਲਲਿਤ ਮੋਹਨ ਪਾਠਕ ਉਹਨਾਂ ਨੇ ਕਿ ਮਿਸਿਸ ਬਲਵਿੰਦਰ ਕੌਰ ਉਹ ਪ੍ਰਧਾਨ ਬਣੇ ਨੇ, ਜਿੰਦਰਜੀਤ ਕੌਰ ਜੀ ਸੀਨੀਅਰ ਵਾਈਸ ਪ੍ਰਧਾਨ ਬਣੇ ਨੇ ਔਰ ਨਾਰਥ ਜੀ ਜਿਹੜੇ ਉਹ ਵਾਈਸ ਪ੍ਰਧਾਨ ਬਣੇ ਨੇ। ਤਾਂ ਨਾਰਥ ਉਹ ਸਾਹਮਣੇ ਖੜੇ ਨੇ, ਐਮਐਲਏ ਡਾਕਟਰ ਨਛੱਤਰਪਾਲ ਉਹਨਾਂ ਦੇ ਬਿਲਕੁਲ ਨਾਲ ਆ।
ਫੋਟੋ ਕਰ ਲੈਂਦੇ ਇੱਕ।
ਔਰ ਬਲਵਿੰਦਰ ਕੌਰ ਉਹ ਜੀ ਜੀ।
ਇੱਕ ਫੋਟੋ ਕਰ।
ਕਿਉਂਕਿ ਕਾਫੀ ਲੰਮੇ ਸਮੇਂ ਤੋਂ nagar council nawanshahr ਦੇ ਅੰਦਰ ਜਿਹੜੇ nawanshahr ਸ਼ਹਿਰ ਦੇ ਕੰਮ ਆ, ਉਹ ਪ੍ਰਧਾਨ, ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਨਾ ਹੋਣ ਕਾਰਨ ਰੁਕੇ ਸੀ ਔਰ ਸ਼ਹਿਰ ਦੇ ਲੋਕਾਂ ਦਾ ਇਹ ਹਮੇਸ਼ਾ ਸਾਡੇ ਨਾਲ ਗਿਲਾ ਕਰਦੇ ਸੀ ਵੀ ਬਹੁਤ ਸਾਰੀਆਂ ਮੇਨ ਜਿਹੜਾ ਰੇਲਵੇ ਰੋਡ ਟੁੱਟਿਆ, ਸੀਵਰੇਜ ਬੰਦ ਪਿਆ, ਜਦੋਂ ਤੱਕ ਕਮੇਟੀ ਫਾਰਮ ਨਹੀਂ ਹੁੰਦੀ, ਉਹਨਾਂ ਦੇ ਆਥੋਰਾਈਜੇਸ਼ਨ ਨਹੀਂ ਹੁੰਦੀ, ਉਦੋਂ ਤੱਕ ਉਹ ਕੰਮ ਰੁਕੇ ਸੀ। ਅੱਜ ਸਮੁੱਚੇ ਸ਼ਹਿਰ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਅੱਜ ਬੀਬੀ ਬਲਵਿੰਦਰ ਕੌਰ ਜੀ ਨੂੰ ਪ੍ਰਧਾਨ ਸਰਬਸੰਮਤੀ ਦੇ ਨਾਲ 10 ਮੈਂਬਰ ਸਾਹਿਬਾਨ ਨੇ ਚੁਣਿਆ ਔਰ ਸ਼੍ਰੀਮਤੀ ਜਿੰਦਰਜੀਤ ਕੌਰ ਜੀ ਵਾਈਸ ਪ੍ਰਧਾਨ, ਗੁਰਮੁਖ ਨੌਰ ਜੀ ਜਿਹੜੇ ਜਿੰਦਰਜੀਤ ਕੌਰ ਜੀ ਸੀਨੀਅਰ ਵਾਈਸ ਪ੍ਰਧਾਨ ਔਰ ਗੁਰਮੁਖ ਨੌਰ ਜੀ ਵਾਈਸ ਪ੍ਰਧਾਨ, ਜਿਹੜੇ ਅੰਦਰ ਮਾਨਯੋਗ ਐਸਡੀਐਮ ਸਾਹਿਬ ਨੇ ਸਾਰੇ ਮੈਂਬਰ ਸਾਹਿਬਾਨ ਦੇ ਹੱਥ ਖੜੇ ਕਰਾ ਕੇ ਜਿਹੜੀ VOTING ਕਰਾਈ ਆ, ਸਾਰਿਆਂ ਦੇ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਜਿਹੜਾ ਉਹ ਅੱਜ ਇਹਨਾਂ ਨੂੰ ਚੁਣਿਆ। ਮੈਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ ਤਿੰਨੇ ਆਗੂਆਂ ਨੂੰ, ਉੱਥੇ ਮੈਂ ਐਮਸੀ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੇ ਵਿੱਚ ਬਹੁਤ ਵੱਡਾ ਸਾਥ ਦਿੱਤਾ। ਔਰ ਆਉਣ ਵਾਲੇ ਸਮੇਂ ਦੇ ਅੰਦਰ ਮੈਂ ਇਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਜਿਹੜੇ ਸ਼ਹਿਰ ਦੀਆਂ ਸਮੱਸਿਆਵਾਂ, ਸ਼ਹਿਰ ਦੇ ਮੁੱਖ ਕੰਮ ਹੈ, ਉਹ ਵਾਰਡਾਂ ਦੇ ਆ, ਸੜਕਾਂ ਦੇ ਆ, ਸੀਵਰੇਜ ਦੇ ਆ, ਉਹ ਪਹਿਲ ਦੇ ਆਧਾਰ ਤੇ ਅੱਜ ਤੋਂ ਹੀ ਸ਼ੁਰੂਆਤ ਕਰਾਉਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ, ਹੁਣ ਰੇਲਵੇ ਰੋਡ ਦੀ ਤੁਸੀਂ ਗੱਲ ਕਰਦੇ, ਉਹਦੇ ਲਈ ਕੀ ਕੰਮ ਉਪਰਾਲਾ ਕੀਤਾ ਜਾਊਗਾ?
ਕਿਉਂਕਿ ਇਹ ਰੇਲਵੇ ਰੋਡ ਰੁਕਿਆ ਇਸੇ ਕਰਕੇ ਸੀ ਕਿਉਂਕਿ ਪਿਛਲੀ ਜਿਹੜੀਆਂ ਚੇਅਰਮੈਨ ਚੁਣ ਕੇ ਅਸੀਂ ਮਤੇ ਪਾਏ ਸੀ, ਉਹ ਕਿਤੇ ਨਾ ਕਿਤੇ ਸਟੇ ਹੋਣ ਕਾਰਨ ਰੁਕ ਗਏ। ਹੁਣ ਜਿਹੜੀ ਕਮੇਟੀ ਆ, ਜਿਹੜਾ ਸ਼ਹਿਰ ਦਾ ਕੰਮ ਆ, ਉਹ ਕਮੇਟੀ ਜਿਹੜੀ ਆ ਉਹ ਮਤੇ ਪਾ ਕੇ ਸ਼ੁਰੂ ਕਰੂਗੀ। ਇਸ ਕਰਕੇ ਪਹਿਲ ਦੇ ਆਧਾਰ ਤੇ ਜਿਹੜੀ ਮੀਟਿੰਗ ਬੁਲਾ ਕੇ ਸਾਡੇ ਪ੍ਰਧਾਨ ਜੀ ਆ ਬੀਬੀ ਬਲਵਿੰਦਰ ਕੌਰ ਜੀ ਔਰ ਸੀਨੀਅਰ ਮੀਤ ਪ੍ਰਧਾਨ ਜਿੰਦਰਜੀਤ ਕੌਰ ਜੀ ਔਰ ਵਾਈਸ ਪ੍ਰਧਾਨ ਗੁਰਮੁਖ ਨੌਰਜ ਜੀ ਔਰ ਸਾਰੇ ਐਮਸੀ ਸਾਹਿਬਾਨ ਅੱਜ ਸਹਿਯੋਗ ਕਰਕੇ,
ਮੈਂ ਕੰਮ ਹੋਇਆ ਜੀ, ਕਿਉਂਕਿ ਐਸਡੀਐਮ ਸਾਹਿਬ ਨੇ ਗੱਲ ਕੀਤੀ, ਉਹ ਕਹਿੰਦੇ
ਕਿਉਂਕਿ ਹੱਥ ਖੜੇ ਕਰਕੇ ਅੰਦਰ VOTING ਹੋਈ ਆ। 10 ਮੈਂਬਰ ਤੁਹਾਡੇ ਸਾਹਮਣੇ ਖੜੇ ਆ, 17 ਦਾ ਹਾਊਸ ਆ, ਧੱਕਾ ਦੱਸੋ ਕਿੱਦਾਂ ਹੋ ਸਕਦਾ ਆ? 10 ਮੈਂਬਰ ਸਾਹਿਬਾਨ ਤੁਹਾਡੇ ਖੜੇ ਸਾਹਮਣੇ ਔਰ ਸਾਰਿਆਂ ਦੇ ਨਾਲ।
ਉਹਨਾਂ ਦੇ ਵਿੱਚੋਂ ਦੋ ਮੈਂਬਰਾਂ ਨੇ ਵੀ ਹੱਥ ਖੜੇ ਕੀਤੇ ਆ।
ਅੱਛਾ ਜੀ, ਕਿਹਦੇ ਲਈ ਜੀ, ਕਿਹਦੇ ਲਈ?
ਹੈ ਸਾਡੇ ਸਾਰਿਆਂ ਲਈ।
ਓਕੇ,
ਇਸ ਕਰਕੇ ਤੁਹਾਡਾ
ਫਿਰ ਵਿਰੋਧ ਕੀ ਹੋ ਗਿਆ ਜੀ? ਵਿਰੋਧ
ਐਵੇਂ ਐਵੇਂ ਹੀ।
ਬਾਹਰ ਹੀ ਅੰਦਰਲੀ ਰਿਕਾਰਡਿੰਗ ਤਾਂ ਬੜੀ ਵਧੀਆ ਜੀ, ਸਾਰੀ ਸਰਬਸੰਮਤੀ ਵਾਲੀ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ, ਨਹੀਂ ਅੰਦਰ ਵੀ ਸਰਬਸੰਮਤੀ।
ਉਹਨਾਂ ਨੇ 17 ਜਾਣਿਆਂ ਨੇ ਹਾਊਸ ਦੇ ਸਾਈਨ ਕੀਤੇ ਆ ਰਜਿਸਟਰ ਦੇ ਪ੍ਰੋਸੀਡਿੰਗ ਤੇ। ਆ 10 ਜਾਣੇ ਆਪਾਂ ਖੜੇ ਆ।
ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਾਉਣ ਲਈ ਉਹਨਾਂ ਨੇ ਬੜਾ ਜ਼ੋਰ ਲਾਇਆ, ਮੀਡੀਆ 'ਚ ਵੀ ਬੜਾ, ਪਰ ਜਿਸ ਵੇਲੇ ਇਹ ਚੋਣ ਦਾ ਏਜੰਡਾ ਉਹਨਾਂ ਕੋਲ ਗਿਆ, ਉਹਨਾਂ ਦੇ ਸਾਰੇ ਐਮਸੀਆਂ ਨੇ ਅੰਡਰ ਪ੍ਰੋਟੈਸਟ ਏਜੰਡਾ ਲਿਆ। ਮਤਲਬ ਇਹ ਇੱਕ ਲੋਕਾਂ ਨੂੰ ਬਾਹਰ ਡਰਾਮਾ ਕੁਛ ਕਰਦੇ ਆ, ਅੰਦਰ ਕੁਛ ਹੁੰਦੇ ਆ। ਅੰਡਰ ਪ੍ਰੋਟੈਸਟ ਆਪੇ ਹੀ ਕਹਿੰਦੇ ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ ਦੀ ਚੋਣ ਹੋਣੀ ਚਾਹੀਦੀ ਆ। ਆਪੇ ਹੀ ਏਜੰਡਾ ਜਿਹੜਾ ਇਸੇ ਚੋਣ ਦਾ ਅੰਡਰ ਪ੍ਰੋਟੈਸਟ ਲੈਂਦੇ ਆ, ਇਹਦਾ ਕਾਰਨ ਦੱਸਣ ਕੀ ਆ? ਹੁਣ ਉਹਨਾਂ ਦੇ ਦੋ ਐਮਸੀਆਂ ਨੇ ਹੱਥ ਖੜੇ ਕੀਤੇ ਅੰਦਰ, ਜਿਹਨੇ ਜਿੱਤਣਾ ਸੀ, ਜਿਹਦੇ ਕੋਲ ਮੈਕਸਿਮਮ ਵੋਟਾਂ ਉਹਨੇ ਹੀ ਜਿੱਤਣਾ, ਉਹ ਰਹਿ ਗਏ ਤਾਂ ਰੌਲਾ ਪਾਉਣ
ਉਹਨਾਂ ਨੇ ਕਿਹਦੇ ਲਈ ਹੱਥ ਖੜੇ ਕੀਤੇ ਜੀ?
ਪਤਾ ਹੀ ਨਹੀਂ ਉਹਨਾਂ ਨੂੰ ਕੁਝ ਲੱਗਾ ਜੀ।
ਨਾਰਥ ਲਈ।
ਸਾਡੇ ਲਈ, ਨਾਰਥ ਲਈ।
ਵਿੱਚੇ ਨਾਰਥ ਲਈ ਖੜੇ
ਨਾਰਥ ਦਾ ਕੈਂਡੀਡੇਟ ਸੀਗਾ ਨਾਰਥ ਨੂੰ, ਉਹ ਉਹਨਾਂ ਨੂੰ ਪਤਾ ਜੀ ਧੱਕਾ ਕਿੱਦਾਂ ਹੋ ਗਿਆ। ਬਾਹਰ ਹੀ ਰੌਲਾ ਪਾਉਂਦੇ, ਅੰਦਰ ਤਾਂ।
ਸਾਹਿਬ, ਏਜੰਡਾ ਜਿਹੜਾ ਦੋਵਾਂ ਦਾ ਹੋਏ ਦਾ ਸੀ ਇਸ਼ੂ ਕਿ ਦੋ ਇਲੈਕਸ਼ਨ ਹੋਣੇ ਆ, ਹੋਏ ਤਿੰਨ ਆ, ਇਸ ਗੱਲ ਨੂੰ ਲੈ ਕੇ ਉਹਨਾਂ ਦਾ ਰੌਲਾ ਹੈਗਾ।
ਇਲੈਕਸ਼ਨ ਹੁੰਦੇ ਹੀ ਤਿੰਨ ਆ ਜੀ, ਏਜੰਡਾ ਇਹੀ ਸੀਗਾ।
ਏਜੰਡਾ ਤੁਹਾਨੂੰ ਏਜੰਡਾ ਦਿੱਤਾ, ਏਜੰਡੇ ਦੇ ਮੁਤਾਬਕ ਤੁਸੀਂ ਪੱਤਰਕਾਰ ਭਰਾ ਹੋ, ਮੈਜੋਰਟੀ ਤੁਹਾਡੇ ਕੋਲ ਸਾਹਮਣੇ 10 ਐਮਸੀਆਂ ਦੀ ਖੜੀ ਆ, ਦੋ ਸਾਡੇ ਸਾਇਲੈਂਟ ਆ ਜਿਹੜੇ ਸੀਗੇ।
ਵਾਈਸ ਪ੍ਰਧਾਨ,
ਹੁਣ ਇਹਨਾਂ ਨੂੰ ਏਜੰਡਾ ਵੰਡਿਆ, ਏਜੰਡੇ ਦੇ ਵਿੱਚ ਇਹ ਆਪ ਆਏ ਆ, ਇਲੈਕਸ਼ਨ ਹੋਇਆ, ਅੰਦਰ ਦਾ ਕੁਝ ਨਹੀਂ ਸੀ, ਆਪੇ ਹੀ ਸਭ ਕੁਝ ਕਰਦੇ ਰਹੇ।
ਪਹਿਲਾਂ ਤਾਂ ਇਹ ਵੀ ਕਹਿੰਦੇ ਸੀ ਅਸੀਂ ਕੈਂਡੀਡੇਟ ਨਹੀਂ ਦੇਣਾ, ਅਸੀਂ ਸ਼ਹਿਰ ਦੇ ਨਾਲ ਆ।
ਇੱਕ ਮਿੰਟ।
ਉਹਨਾਂ ਦਾ ਕੋਈ ਕੀ ਹੈ ਜੀ, ਕੋਈ ਧਰਮ ਹੈ ਕੋਈ?
ਤੁਸੀਂ ਪੱਤਰਕਾਰ ਭਰਾ ਆ। ਨਹੀਂ, ਇੱਕ ਮਿੰਟ, ਤੁਸੀਂ ਪੱਤਰਕਾਰ ਭਰਾ ਆ, ਉਹਨਾਂ ਨੇ ਤੁਹਾਡੀ ਪ੍ਰੈਸ 'ਚ ਕਿਹਾ ਸੀ ਕਿ ਅਸੀਂ ਕੋਈ ਕੈਂਡੀਡੇਟ ਨਹੀਂ ਦੇਣਾ।
ਉਹ ਤਾਂ ਮੀਡੀਆ 'ਚ ਬਿਆਨ ਸੀਗੇ।
ਸਿਰਫ ਹੁਣ ਬਿਆਨ ਆ ਤਾਂ ਹੁਣ ਕੱਲੇ ਮੁੱਕਰਦੇ ਆ। ਸ਼ਹਿਰ ਦੀ ਡਿਵੈਲਪਮੈਂਟ ਕਰਾਣੀ ਆ, ਅਸੀਂ ਡਿਵੈਲਪਮੈਂਟ ਚਾਹੁੰਦੇ ਆ, ਆਓ ਰਲ ਕੇ ਡਿਵੈਲਪਮੈਂਟ ਕਰਾਈਏ।
ਹੁਣ ਕਿਵੇਂ ਆਊਗੀ ਜੀ ਲਲਿਤ ਜੀ, ਡਿਵੈਲਪਮੈਂਟ ਕਿਵੇਂ ਹੋਊਗੀ ਹੁਣ?
ਡਟ ਕੇ।
ਪਲੈਨਿੰਗ ਕੀ ਹੈ?
ਮੇਰੇ ਆਜੋ ਜੀ, ਆਜੋ। ਡਟ ਕੇ ਡਾਕਟਰ ਸਾਹਿਬ, ਡਟ ਕੇ, ਡਟ ਕੇ nawanshahr ਮਿਊਨਿਸਪਲ ਕਮੇਟੀ ਦੇ ਜਿੰਨੇ ਰੁਕੇ ਕੰਮ ਆ, ਜਿੰਨੀ ਲੇਟ ਆ, ਕੱਢਾਂਗੇ ਡਟ ਕੇ।
ਸ਼ੁਰੂਆਤ ਹੋਊਗੀ ਕਿ ਹੱਲੇ ਵੀ?
ਮੈਂ ਉਹਨਾਂ ਭਰਾਵਾਂ ਨੂੰ ਵੀ ਕਹਿੰਦਾ ਜਿਹੜੇ ਵਿਰੋਧ ਕਰਦੇ ਪਏ ਆ, ਆਓ ਰਲ ਕੇ ਸ਼ਹਿਰ ਨੂੰ ਨਵਾਂ ਬਣਾਈਏ। ਮਤਲਬ ਆਪਾਂ ਕਰਾਂਗੇ, ਜੇ ਸ਼ਹਿਰ ਦੀ ਡਿਵੈਲਪਮੈਂਟ ਲਈ ਰਲ ਕੇ ਕਹੂਗੇ ਕੰਮ ਆਪਾਂ ਕਰਾਂਗੇ ਜੀ ਸਾਰੇ ਜਾਣੇ।
ਰਲ ਕੇ ਕੰਮ ਹੋ ਸਕਦਾ ਵੈਸੇ? ਚਲੋ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਡਾਕਟਰ ਸੁੱਖੀ ਜੀ ਆਈਏ, ਇੱਕ ਮਿੰਟ, ਡਾਕਟਰ ਸੁੱਖੀ ਜੀ।
ਆਓ ਜੀ ਆਓ।
ਡਾਕਟਰ ਸਾਹਿਬ, ਅੱਜ ਜਿਹੜਾ ਪ੍ਰਧਾਨ ਚੁਣੇਗਾ ਆਮ ਆਦਮੀ ਪਾਰਟੀ ਦਾ, ਕੀ ਕਹੋਗੇ ਤੁਸੀਂ?
ਦੇਖੋ, ਪਹਿਲਾਂ ਤਾਂ ਮੈਂ ਸ਼ਹਿਰ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੂੰਗਾ ਕਿ ਉਹਨਾਂ ਨੇ ਪਹਿਲਾਂ ਐਮਸੀ ਚੁਣੇ ਔਰ ਪਿੱਛੇ ਕਹਿੰਦਾ ਮੈਂ ਜੋ ਵੀ ਐਮਸੀ ਬਣੇ ਸੀ ਉਹ ਆਪਣੇ ਕੰਮ ਨਹੀਂ ਕਰ ਪਾ ਰਹੇ ਸੀ।
ਪਿੱਛੇ ਹੋ ਕੇ
ਅੱਜ ਸਰਕਾਰ ਨੇ ਮੌਕਾ ਦਿੱਤਾ, ਅੱਜ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਿਆ ਔਰ ਸਾਰੇ ਸਹਿਮਤੀ ਨਾਲ ਸੀਨੀਅਰ ਵਾਈਸ ਪ੍ਰਧਾਨ ਬਣੇ, ਇਸੇ ਤਰ੍ਹਾਂ ਵਾਈਸ ਪ੍ਰਧਾਨ ਬਣਿਆ। ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ। ਔਰ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਅੱਜ ਹੁਣ ਜਿਹੜਾ ਡਿਵੈਲਪਮੈਂਟ ਦਾ ਦੌਰ ਸ਼ੁਰੂ ਹੋਏਗਾ, ਤੁਸੀਂ ਦੇਖੋਗੇ ਜਿਹੜੇ ਕਈ ਕਾਰਨਾਂ ਕਰਕੇ, ਗਲਤ ਨੀਤੀਆਂ ਕਰਕੇ ਉਹ ਜਿਹੜੇ ਕੰਮ ਰੁਕੇ ਹੋਏ ਸੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਰੇਲਵੇ ਰੋਡ ਦਾ ਕੀ ਹਾਲ ਆ, ਉਹ ਸਰਕਾਰ ਕਰਨਾ ਚਾਹੁੰਦੀ ਸੀ, ਸਾਡੇ ਐਮਸੀ ਸਾਹਿਬਾਨ ਕਰਨਾ ਚਾਹੁੰਦੇ ਸੀ। ਪਰ ਮੈਂ ਇਹ ਵਾਅਦਾ ਕਰਦਾ ਕਿ ਲੋਕਾਂ ਨੂੰ 10-15 ਦਿਨ ਦੇ ਵਿੱਚ ਪਤਾ ਲੱਗੇਗਾ ਕਿ ਜੇ ਅੱਜ ਇਹਨਾਂ ਨੇ ਜਿਹੜੇ ਐਮਸੀ ਚੁਣੇ ਸੀ, ਉਹਨਾਂ ਨੇ ਪ੍ਰਧਾਨ ਚੁਣਿਆ, ਆਪਣੀ ਕਮੇਟੀ ਚੁਣੀ ਆ, 10-15 ਦਿਨਾਂ ਵਿੱਚ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਏਗਾ।
ਗੱਡੀ ਦਾ ਡਰਾਈਵਰ ਤਾਂ ਮਿਲ ਗਿਆ, ਰੂਟ ਕਿਹੜਾ ਹੋਊਗਾ ਜੀ ਸ਼ੁਰੂਆਤ ਦਾ, ਸੇਵਾ ਦੀ ਸ਼ੁਰੂਆਤ ਦਾ ਜਿਹੜਾ ਰੂਟ ਕਿਹੜਾ ਹੋਊਗਾ?
ਤੇ ਸ਼ੁਰੂ ਤਾਂ ਅਸੀਂ ਇੱਥੋਂ ਹੀ ਸ਼ੁਰੂ ਕਰਾਂਗੇ, Railway road.
ਕਿੱਥੋਂ ਜੀ? Railway road. ਪਰ ਉਹ ਕਹਿੰਦੇ 27 ਤੋਂ ਪਹਿਲਾਂ ਬਣਨੀ ਨਹੀਂ, ਲੋਕਾਂ ਦੀ ਚਰਚਾ ਇਹ ਆ।
ਨਹੀਂ ਨਹੀਂ, ਇਹ ਤਾਂ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ।
ਜੀ।
ਜੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕੋਈ ਬਣਨੀ ਨਹੀਂ ਤਾਂ ਮੈਂ ਸਮਝਦਾ ਕਿਤੇ ਨਾ।
ਨਹੀਂ ਨਹੀਂ, ਅਸੀਂ ਉਮੀਦ ਕਰਦੇ ਹਾਂ ਕਿ ਬਣੇ।
ਅਸੀਂ ਤਾਂ 27 ਤੋਂ ਐਸੇ ਮਹੀਨੇ 'ਚ ਉਹ ਸ਼ੁਰੂ ਹੋਏਗੀ ਔਰ ਉਹਨੂੰ ਕੰਪਲੀਟ ਕਰਾਵਾਂਗੇ। ਤੁਹਾਡੇ ਨਾਲ ਸਾਡੀ ਕਮਿਟਮੈਂਟ ਹੈ।
ਚਲੋ, ਬਹੁਤ ਸ਼ੁਕਰੀਆ।
ਸੀਵਰੇਜ ਬਹੁਤ ਪ੍ਰੋਬਲਮ ਹੈ।
ਸਾਰੇ ਕੰਮ ਰੁਕੇ ਹੋਏ ਸੀ। ਜੋ ਕਹਿੰਦਾ ਪਿਛਲੇ ਪ੍ਰਧਾਨ ਬਣੇ ਸੀ ਕਾਂਗਰਸ ਦੇ, ਉਹਨਾਂ ਨੇ 3 ਸਾਲ 4 ਸਾਲ ਚ ਕੀਤਾ ਕੁਛ ਨਹੀਂ। ਹੁਣ ਤੁਸੀਂ ਇੱਕ ਮੌਕਾ ਦਿੱਤਾ, ਸਾਡੇ ਕੋਲ 1 ਸਾਲ ਦਾ ਸਮਾਂ ਆ, ਅਸੀਂ 1 ਸਾਲ ਦੇ ਵਿੱਚ ਸ਼ਹਿਰ ਨੂੰ ਉਸ ਪਾਸੇ ਲੈ ਕੇ ਜਾਵਾਂਗੇ ਜਿਹਦੀ ਡਿਵੈਲਪਮੈਂਟ ਦੀ ਗੱਲਾਂ ਅਸੀਂ ਨਹੀਂ, ਮੀਡੀਆ ਵੀ ਕਰੇਗਾ, ਤੁਸੀਂ ਸਾਰੇ ਕਰੋਗੇ।
ਚਲੋ, ਜੇ ਚੰਗੀ ਗੱਲ ਹੋਈ ਤਾਂ ਜ਼ਰੂਰ ਕਰਾਂਗੇ ਜੀ। ਜੇ ਕੰਮ ਹੁੰਦੇ ਰਹਿਣਗੇ ਸ਼ਹਿਰ ਦੇ ਤਾਂ ਅਸੀਂ ਜ਼ਰੂਰ ਸਾਥ ਦੇਵਾਂਗੇ। ਔਰ ਮਿਸਟਰ ਬਲਵਿੰਦਰ ਵੀ ਇੱਥੇ ਨੇ, ਮੁਬਾਰਕਾਂ ਜੀ ਤੁਹਾਨੂੰ, ਤੁਹਾਡੇ ਮਿਸਿਸ ਜਿਹੜੇ ਪ੍ਰਧਾਨ ਬਣੇ ਨੇ। ਉਮੀਦ ਕਰਦੇ ਹਾਂ ਕਿ ਬੜੇ ਅੱਛੇ ਤਰੀਕੇ ਸ਼ਹਿਰ ਦੀ ਡਿਵੈਲਪਮੈਂਟ ਹੋਵੇ। ਤਾਂ ਬੀਬੀ ਜਿੰਦਰਜੀਤ ਕੌਰ ਸੀਨੀਅਰ ਵਾਈਸ ਪ੍ਰਧਾਨ ਨੇ ਔਰ ਨਾਰਥ ਜਿਹੜੇ ਉਹ ਵਾਈਸ ਪ੍ਰਧਾਨ ਬਣੇ ਨੇ।
ਬਲਵਿੰਦਰ, ਮਿਸਿਸ ਬਲਵਿੰਦਰ ਕੌਰ ਤੇ ਮਿਸਟਰ ਬਲਵਿੰਦਰ, ਤਾਂ ਪ੍ਰਧਾਨਗੀ ਜਿਹੜੀ ਹੈ ਉਹ ਮਿਸਿਸ ਬਲਵਿੰਦਰ ਕੌਰ ਦੇ ਜਿਹੜੀ ਉਹਨਾਂ ਦੇ ਸਿਰ ਤੇ ਤਾਜ ਸਜਿਆ। ਔਰ ਹੁਣ ਇਹ ਦੇਖਣ ਵਾਲਾ ਸਮਾਂ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਤਰੱਕੀ ਕਿਵੇਂ ਹੁੰਦੀ ਹੈ, ਕਿਉਂਕਿ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਉਹਨਾਂ ਨੇ ਕਿਹਾ ਕਿ ਅਸੀਂ ਸ਼ੁਰੂਆਤ ਕਰ ਦੇਣੀ ਹੈ। ਨਾਲ ਦੀ ਨਾਲ ਲਲਿਤ ਮੋਹਨ ਪਾਠਕ ਵੀ ਇੱਥੇ ਮੌਜੂਦ ਨੇ। ਲਓ ਜੀ, ਢੋਲ ਢੋਲ ਦੀ ਆਵਾਜ਼ ਕਿੱਧਰੋਂ ਆਈ ਬਈ? ਉਧਰੋਂ ਆਈ ਆ। ਤਾਂ ਜਲਦੀ ਹੁਣ ਢੋਲ ਨਗਾੜੇ ਵੱਜਣੇ ਨੇ, ਲੱਡੂ ਵੰਡੇ ਜਾਣ ਦੇ, ਪਰ ਸਵਾਦ ਤਾਂ ਹੈ ਕਿ 26 ਚ ਲੋਕ ਇਹਨਾਂ ਨੂੰ ਕਹਿਣ ਕਿ ਤੁਸੀਂ ਭਾਈ ਵੋਟਾਂ ਮੰਗਣ ਆਈਓ, ਤੁਸੀਂ ਕੰਮ ਕਰ ਦਿੱਤਾ, ਹੁਣ ਅਸੀਂ ਆਪ ਹੀ ਤੁਹਾਡੀ ਹੈਲਪ ਕਰਾਂਗੇ। ਲੇਕਿਨ ਜੇ 26 ਚ ਫਿਰ ਇਹੀ ਕਾਟੋ ਕਲੇਸ਼ ਰਹਿੰਦਾ ਹੈ, ਤਾਂ ਆਪਾਂ ਸਮਝਾਂਗੇ ਕਿ ਜਿਹੜੇ ਉਦਮ ਕੀਤੇ ਗਏ ਆ, ਜਿਹੜੇ ਖਰਚੇ ਕੀਤੇ ਗਏ ਆ, ਉਹ ਫਿਰ ਫੇਲ ਹੋ ਜਾਂਦੇ ਆ। ਇੱਕ ਵਾਰੀ ਅਸੀਂ ਮਿਸਿਸ ਬਲਵਿੰਦਰ ਕੌਰ ਨਾਲ ਗੱਲਬਾਤ ਜ਼ਰੂਰ ਕਰਾਂਗੇ ਜਿਹੜੇ ਪ੍ਰਧਾਨ ਬਣੇ ਨੇ। ਨਾਰਥ ਜੀ ਨਾਲ ਵੀ ਗੱਲਬਾਤ ਕਰਾਂਗੇ। ਵਿਨੀ ਜੀ, ਕੀ ਹਾਲ ਚਾਲ? ਮਿਸਿਸ ਬਲਵਿੰਦਰ ਕੌਰ, ਪਰਮ ਜੀ ਆ ਗਏ ਤੁਹਾਡੇ ਕੋਲ ਵੀ ਮੈਂ। ਜੀ ਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਮੁਬਾਰਕਾਂ ਤੁਹਾਨੂੰ, ਤੁਸੀਂ ਪ੍ਰਧਾਨ ਬਣੇ ਹੋ। ਅੱਛਾ, ਕੀ ਜੀ ਜੀ, ਪਹਿਲਾਂ ਤਾਂ ਮੁਬਾਰਕਾਂ ਜੀ।
ਹਾਂਜੀ, thank you ਭਾਈ।
ਉਸ ਤੋਂ ਬਾਅਦ ਤਿਆਰੀਆਂ ਕੀ ਨੇ ਜੀ?
ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦੀ ਹਾਂ ਗੁਰੂ ਰਵਿਦਾਸ ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਸਭ ਕੁਝ ਹੋਇਆ ਆ। ਤੇ ਮੈਂ ਆਪਣੇ ਸਾਰੇ ਕੌਂਸਲਰ ਸਾਹਿਬਾਨ, ਪ੍ਰਸ਼ਾਸਨਿਕ ਅਧਿਕਾਰੀਆਂ ਦਾ ਤੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ ਆ। ਤੇ ਮੈਂ ਜੋ ਵੀ ਕੰਮ ਕਰਾਂਗੀ, ਸਾਰਿਆਂ ਨਾਲ ਮਿਲ ਕੇ ਕਰਾਂਗੀ, ਪਹਿਲ ਦੇ ਆਧਾਰ ਤੇ ਕੰਮ ਕਰਾਂਗੀ। ਤੇ ਸਭ ਤੋਂ ਪਹਿਲਾਂ ਮੈਂ ਰੇਲਵਾ ਰੋਡ ਦਾ ਜ਼ਰੂਰ ਕਰਾਂਗੀ, ਕਿਉਂਕਿ ਉਹ
ਜਿਹੜੀਆਂ ਬੀਬੀਆਂ ਹੁਣ ਘਰ ਬਹਿ ਕੇ ਦੇਖ ਰਹੀਆਂ, ਉਹ ਕਹਿੰਦੀ ਸਾਡੀ ਭੈਣ ਬਣ ਗਈ ਪ੍ਰਧਾਨ, ਅਸੀਂ ਉਹਨੂੰ ਮਿਲਣ ਜਾਣਾ, ਘਰ ਦੇ ਮਤਲਬ ਮਹੱਲੇ ਦੇ ਕੰਮ ਕਰਾਣੇ ਆ, ਕਿੱਥੇ ਮਿਲ ਸਕਦੇ ਆ?
ਸਾਡੇ ਜਿੱਥੇ ਮਰਜ਼ੀ ਆਣ, ਸਾਡਾ ਘਰ ਘਰ ਵੀ ਜਿੱਥੇ ਮਰਜ਼ੀ ਆ ਜਾਣ ਸਰ।
ਦਫ਼ਤਰ ਵੀ ਆ ਜਾਣ, ਘਰ ਵੀ ਆ ਜਾਣ। ਬੀਬੀਆਂ ਨੂੰ ਨਿਰਾਸ਼ ਨਹੀਂ ਕਰਨਾ।
ਨਹੀਂ ਨਹੀਂ, welcome ਆ ਜੀ ਸਾਰਿਆਂ ਦਾ, ਸਾਰਿਆਂ ਦੇ ਕੰਮ ਕਰਾਂਗੇ।
ਤੁਸੀਂ ਕੀ ਕਹੋਗੇ?
ਅਸੀਂ ਸਾਰੇ ਹਾਊਸ ਦੇ ਨਾਲ ਆ ਤੇ ਸਾਡੀ ਖੁਸ਼ੀ ਵੀ ਹੈ, ਸਾਡੇ ਇੱਕ ਕਹ ਲਓ ਮਹਿਲਾ ਐਮਸੀ ਸਾਡੇ ਪ੍ਰਧਾਨ ਬਣੇ ਨੇ ਸ਼ਹਿਰ ਦੇ। ਬਿਲਕੁਲ ਬਿਲਕੁਲ ਜੀ, ਸਾਨੂੰ ਇਸ ਗੱਲ ਦੀ ਖੁਸ਼ੀ ਵੀ ਬਹੁਤ ਹੈ ਨਾਲ।
ਜੀ, ਬਹੁਤ ਸ਼ੁਕਰੀਆ ਜੀ।
ਔਰ ਮੈਂ ਤਾਂ ਬਹੁਤ ਖੁਸ਼ ਹਾਂ ਵੀ ਦੇਖੋ ਸਾਡੇ ਸ਼ਹਿਰ ਦੇ ਕੰਮ ਹੋਣਗੇ। ਇਸੇ ਚੋਣ ਨੂੰ ਤਾਂ ਆਪਾਂ ਦੇਖਦੇ ਸੀ ਕੋਈ ਪ੍ਰਧਾਨ ਕੁਰਸੀ ਤੇ ਬੈਠੇ, ਸਾਡੇ ਸ਼ਹਿਰ ਦਾ ਕਿੰਨਾ ਗੰਦ ਪਿਆ ਰੇਲਵਾ ਰੋਡ ਦਾ, ਸ਼ਹਿਰਾਂ 'ਚ ਮਹੱਲਿਆਂ 'ਚ ਵੀ ਪਿਆ ਗੰਦ ਸਾਰਾ। ਉਹ ਕੰਮ
ਹੁਣ ਤੁਹਾਡੀ ਪਾਰਟੀ ਦੇ ਪ੍ਰਧਾਨ ਬਣੇ, ਧੱਕੇ ਨਾਲ ਕੰਮ ਕਰਾ ਲੂੰਗੇ?
ਹਾਂਜੀ, ਹੁਣ ਤਾਂ ਧੱਕੇ ਨਾਲ ਕਰਾਉਣਾ ਹੀ ਆ, ਜੇ ਨਾ ਕਰਨਗੇ ਕੋਈ ਗੱਲ ਨਹੀਂ।
ਬਹੁਤ ਸ਼ੁਕਰੀਆ। ਪਰਮ ਖਾਲਸਾ ਜੀ, ਇਹਨਾਂ ਦੇ ਮਦਰ ਸੀਨੀਅਰ ਵਾਈਸ ਪ੍ਰਧਾਨ ਬਣੇ ਨੇ ਬੀਬੀ ਜਿੰਦਰਜੀਤ ਕੌਰ ਜੀ। ਖਾਲਸਾ ਜੀ, ਕੀ ਕਹੋਗੇ?
ਦੇਖੋ, ਜਿਹੜਾ ਅੱਜ ਇਹ ਕੰਮ ਹੋਇਆ ਸ਼ਹਿਰ ਦੀ ਤਰੱਕੀ ਲਈ, ਸ਼ਹਿਰ ਦੀ ਬਿਹਤਰੀ ਲਈ, ਔਰ ਅਸੀਂ ਰਲ ਮਿਲ ਕੇ ਸ਼ਹਿਰ ਦਾ ਵਿਕਾਸ ਕਰਾਵਾਂਗੇ, ਕਿਉਂਕਿ ਪਿਛਲੇ ਦਿਨਾਂ ਤੋਂ ਆਪੋਜੀਸ਼ਨ ਇੱਕੋ ਰੌਲਾ ਪਾਈ ਜਾਂਦੀ ਆ ਜੀ, ਇਹ ਨਹੀਂ ਕੰਮ ਹੋਣ ਦਿੰਦੇ, ਇਹ ਨਹੀਂ ਹੁੰਦੇ।
ਅੱਜ ਸੱਚ ਦਾ ਨਿਤਾਰਾ ਹੋ ਗਿਆ, ਪ੍ਰਧਾਨ ਵੀ ਚੁਣ ਲਿਆ, ਸੀਨੀਅਰ ਵੀ, ਜੂਨੀਅਰ ਵੀ, ਔਰ ਆਉਂਦੇ ਇੱਕ ਹਫ਼ਤੇ ਦੇ ਅੰਦਰ ਜਿੰਨੀਆਂ ਵੀ ਇਹ ਸੜਕਾਂ ਆ, ਇਹਨਾਂ ਦੇ ਏਜੰਡੇ ਪਾਸ ਕਰਕੇ ਸ਼ਹਿਰ ਨੂੰ ਤਰੱਕੀ ਵੱਲ ਲੈ ਜਾਵਾਂਗੇ।
ਜ਼ਿੰਮੇਵਾਰੀ ਬਹੁਤ ਵੱਡੀ ਹੈ ਜੀ।
ਮੈਂ ਕਿਹਾ ਜੀ ਬਹੁਤ ਵੱਡੀ ਆ, ਟਾਈਮ ਥੋੜਾ ਆ, ਲੇਕਿਨ ਜਿੰਨਾ ਟਾਈਮ ਮਿਲਿਆ ਸ਼ਹਿਰ ਨੂੰ ਵਿਕਾਸ ਦੀਆਂ ਰਾਹਾਂ ਤੇ ਤੋਰ ਦਿਆਂਗੇ, ਜਿਹੜਾ ਪਿਛਲੇ 3 ਸਾਲ ਤੋਂ ਰੁਕਿਆ।
ਜ਼ਿੰਮੇਵਾਰੀ ਤੇ ਖਰੇ ਉਤਰੂਗੇ?
ਬਿਲਕੁਲ, ਲੋਕਾਂ ਦੀ ਜੇ ਲੋਕਾਂ ਨੇ ਜਿਸ ਉਮੀਦ ਨਾਲ ਸਾਨੂੰ ਬਣਾਇਆ ਸੀਗਾ, ਅਸੀਂ ਉਹਦੇ ਤੇ ਖਰੇ ਉਤਰਾਂਗੇ।
ਜ਼ਿੰਮੇਵਾਰੀ ਵੱਡੀ ਹੈ ਜੀ।
ਬਹੁਤ ਵੱਡੀ ਜ਼ਿੰਮੇਵਾਰੀ ਆ ਔਰ ਨਿਭਾਈ ਜਾਊਗੀ।
ਅਸੀਂ ਰਲ ਮਿਲ ਕੇ ਬੜੇ ਸੀਨੀਅਰ
ਉਮੀਦ ਕਰਦੇ ਤੁਹਾਡੇ ਦੋਨਾਂ ਦਾ ਤਜਰਬਾ ਜਿਹੜਾ ਸ਼ਹਿਰ ਦੇ ਫਾਇਦੇ ਲਈ ਕੰਮ ਆਵੇ।
ਬਿਲਕੁਲ ਕਰਾਂਗੇ ਜੀ, ਪੂਰਾ ਸਾਥ ਦੇਵਾਂਗੇ ਬਲਵਿੰਦਰ ਕੌਰ ਦਾ ਵੀ, ਜਿੰਦਰਜੀਤ ਕੌਰ ਦਾ ਵੀ ਤੇ ਗੁਰਮੁਖ ਦਾ ਵੀ।
ਬਹੁਤ ਸ਼ੁਕਰੀਆ। ਸੀਨੀਅਰ ਜਿਹੜੇ ਪਾਰਸ਼ਦ ਨੇ, ਇਹਨਾਂ ਕੋਲ ਵੱਡਾ ਤਜਰਬਾ ਹੈ ਦੋਨਾਂ ਕੋਲ। ਉਮੀਦ ਕਰਦੇ ਇਹਨਾਂ ਜਿਹੜਾ ਤਜਰਬਾ ਹੈ ਉਹ ਸ਼ਹਿਰ ਦੇ ਕੰਮ ਆਵੇ, ਬੀਬੀ ਬਲਵਿੰਦਰ ਕੌਰ ਦੇ ਕੰਮ ਆਵੇ, ਕਿਉਂਕਿ ਵੱਡੀ ਗੱਲ ਹੈ, ਖੁਸ਼ੀਆਂ ਮਨਾਈਆਂ ਜਾਂਦੀਆਂ, ਦੋ ਧੜਿਆਂ ਦੀ ਆਪਸ ਵਿੱਚ ਕਈ ਵੇਲੇ ਖਹਿਬਾਜੀ ਹੁੰਦੀ ਆ, ਪਰ ਸਵਾਦ ਤਾਂ ਆ ਜੇ ਸ਼ਹਿਰ ਦੇ ਹਿੱਤ ਲਈ ਕੰਮ ਹੋਣ। ਚਲੋ ਇਹਨਾਂ ਨੂੰ ਰੱਬ ਨੇ ਮੌਕਾ ਦਿੱਤਾ ਹੈ, ਜਿੱਤੇ ਨੇ, ਤਾਂ ਸਵਾਦ ਇਹੀ ਆ, ਆਉਣ ਵਾਲੇ ਦਿਨਾਂ ਵਿੱਚ ਜੇਕਰ ਕੰਮ ਹੁੰਦੇ ਆ ਫਿਰ ਜਿਹੜੇ ਢੋਲ ਵੱਜਦੇ ਨੇ ਇਹ ਚੰਗੇ ਲੱਗਣਗੇ, ਇਹਦਾ ਇਹ ਢੋਲ ਜਿਹੜੇ ਮੁੜ ਕੇ ਫਿਰ ਲੋਕਾਂ ਨੂੰ ਖੌਰੂ ਲੱਗਣ ਲੱਗ ਪੈਣੇ। ਵੱਡੀ ਗੱਲ ਇਹ ਹੈ ਕਿ ਹੁਣ ਜੇ ਰੱਬ ਨੇ ਨਵਾਜਿਆ ਤਾਂ ਸ਼ਹਿਰ ਲਈ ਕੰਮ ਵੀ ਕਰਨ, ਜ਼ਿੰਮੇਵਾਰੀ ਨੂੰ ਸਮਝਣ, ਜ਼ਿੰਮੇਵਾਰੀ ਨੂੰ ਚੱਕਣ ਵੀ। ਨਾਲ ਦੀ ਨਾਲ ਹੁਣ ਤਸਵੀਰਾਂ ਤਾਂ ਇਸ ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਹਾਂ। ਨਵੀਂ ਵੀਡੀਓ ਨਾਲ ਤੁਹਾਡੇ ਨਾਲ ਸਨਮੁਖ ਜਲਦੀ ਆਉਂਦੇ ਹਾਂ।